ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 56ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਮੇਰੇ ਵੀਰੋ, ਅੱਜ ਤੁਹਾਡੇ ਲਈ ਜਿਹੜਾ ਟਿਊਟੋਰੀਅਲ ਲੈ ਕੇ ਆਇਆ, ਇਹਦੇ ਵਿੱਚ ਤੁਹਾਨੂੰ ਇੱਕ ਲੜ ਦੇ ਦੋ ਲੜ ਬਣਾ ਕੇ ਦਿਖਾਣੇ ਆ। ਉਹਦੇ ਵਿੱਚੋਂ ਇੱਕ ਲੜ, ਨਿਚਲਾ ਲੜ ਸਾਫ਼ ਹੋਵੇਗਾ ਤੇ ਉੱਪਰਲੇ ਲੜ 'ਚ ਅਸੀਂ ਵੱਟ ਪਾਣੇ ਨੇ। ਇਹ ਚੀਜ਼ ਥੋੜ੍ਹੀ ਜਿਹੀ ਡਿਫਰੈਂਟ ਹੋਏਗੀ, ਡਿਫਰੈਂਟ ਸਟਾਈਲ ਹੋਵੇਗਾ। ਇਹਨੂੰ ਸਮਝਣ ਲਈ ਨਾ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਡੀਪਲੀ ਸਮਝਣੀ ਪੈਣੀ ਆ, ਸੁਣਨੀ ਪੈਣੀ ਆ ਤੇ ਦੇਖਣੀ ਪੈਣੀ ਆ। ਪੂਣੀ ਨੋਰਮਲ ਹੋਵੇਗੀ ਤੇ ਬੇਸ ਵੀ ਆਪਣਾ ਜਿੱਦਾਂ ਆਪਾਂ ਦਸਤਾਰਾਂ ਦੇ ਵਿੱਚ ਸਜਾਉਂਦੇ ਆ ਉੱਦਾਂ ਦਾ ਹੀ ਹੋਵੇਗਾ। ਬਟ ਵੀਡੀਓ ਦੇਣ ਦਾ ਕਾਰਨ ਇਹ ਆ ਤੁਹਾਨੂੰ ਪੂਣੀ ਤੇ ਬੇਸ ਦਾ ਕਿ ਤੁਹਾਨੂੰ ਇਹ ਨਾ ਲੱਗੇ ਕਿ ਪੂਣੀ ਅਸੀਂ ਅਲੱਗ ਤਰੀਕੇ ਨਾਲ ਕਰ ਰਹੇ ਹਾਂ ਬੇਸ ਲਈ ਜਾਂ ਕੁਝ ਵੀ ਕਹਿ ਲਓ, ਤੁਹਾਡੇ ਮਨ 'ਚ ਕਿਸੇ ਵੀ ਤਰੀਕੇ ਦੀ ਸ਼ੰਕਾ ਨਾ ਰਵੇ। ਪੂਣੀ ਬਾਰੇ ਗੱਲਬਾਤ ਕਰਦੇ ਹਾਂ। ਪੂਣੀ ਨੂੰ ਦੋਨਾਂ ਸਾਈਡਾਂ ਤੋਂ ਗਿੱਲਾ ਕਰਕੇ ਅਸੀਂ ਪੂਣੀ ਕਰਨੀ ਸਟਾਰਟ ਕਰਨੀ ਆ। ਦੇਖ ਲਓ ਜਿੱਦਾਂ ਅਸੀਂ ਕਰ ਰਹੇ ਹਾਂ। ਜਿਹੜੇ ਮੇਰੇ ਵੀਰ ਪਹਿਲੀ ਵਾਰ ਆਏ ਨੇ ਸਾਡੇ ਚੈਨਲ ਤੇ ਜਾਂ ਸਾਡੀ ਵੀਡੀਓ ਪਹਿਲੀ ਵਾਰ ਵੇਖ ਰਹੇ ਨੇ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਗਿੱਲਾ ਕਰਨ ਤੋਂ ਬਾਅਦ 'ਚੋਂ ਅਸੀਂ ਇੱਕ ਪੱਲਾ ਫੜ ਕੇ ਇਸ ਤਰੀਕੇ ਨਾਲ ਧਾਗੇ ਵਾਲੇ ਹਿੱਸੇ ਨੂੰ ਅੰਦਰ ਕਰਕੇ ਉਂਗਲ ਤੇ ਲਪੇਟ ਲੈਣਾ, ਫਿਰ ਇੱਕ ਪੱਲਾ ਛੱਡ ਕੇ ਤੀਜੇ ਪੱਲੇ ਨੂੰ ਸੱਜੇ ਹੱਥ ਤੇ ਲਪੇਟ ਲੈਣਾ। ਇਹਦੇ ਨਾਲ ਤੁਹਾਨੂੰ ਆਈਡੀਆ ਰਹਿੰਦਾ ਆ ਕਿ ਇੱਕ ਪੱਲਾ ਇਹਦੇ ਵਿੱਚੋਂ ਤੁਸੀਂ ਕਿਤੇ ਬੰਨ੍ਹ ਦਿਓ ਜਾਂ ਕਿਸੇ ਨੂੰ ਫੜਾ ਦੇਵੋ ਪੂਣੀ ਕਰਨ ਲਈ, ਤੇ ਦਸਤਾਰ ਨੂੰ ਇਸ ਤਰੀਕੇ ਨਾਲ ਇਕੱਠਾ ਕਰ ਲੈਣਾ। ਇਹਦੇ ਨਾਲ ਦਸਤਾਰ ਦੇ ਵਿੱਚ ਪਾਣੀ ਹੈ ਜਿਹੜਾ ਚੰਗੀ ਤਰ੍ਹਾਂ ਰਚ ਜਾਂਦਾ ਆ। ਕੋਈ ਵੀ ਉਹਦੇ ਵਿੱਚੋਂ ਇੱਕ ਪੱਲਾ ਤੁਸੀਂ ਬੰਨ੍ਹ ਦੇਣਾ ਇਸ ਤਰੀਕੇ ਨਾਲ ਕੈਂਚੀ ਗੱਠ ਮਾਰ ਕੇ। ਇਹਦੇ ਨਾਲ ਦਸਤਾਰ ਤੁਹਾਡੀ ਕਦੀ ਖੁੱਲ੍ਹੇਗੀ ਨਹੀਂ ਤੇ ਆਪਣੀ ਜਗ੍ਹਾ ਤੇ ਬੰਨੀ ਰਹੇਗੀ, ਤੇ ਜਦੋਂ ਤੁਸੀਂ ਪੂਣੀ ਕਰ ਲਓਗੇ ਤਾਂ ਇਹ ਖੁੱਲ੍ਹ ਵੀ ਆਸਾਨੀ ਨਾਲ ਜਾਵੇਗੀ। ਠੀਕ ਹੈ ਮੇਰੇ ਵੀਰੋ, ਦਸਤਾਰ ਨੂੰ ਪਿੱਛੇ ਜਾਂਦੇ ਹੋਏ ਇਸ ਤਰੀਕੇ ਨਾਲ ਛੱਡਦੇ ਜਾਇਓ, ਦਸਤਾਰ ਨੀਚੇ ਨਾ ਲੱਗੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਆ। ਖੱਬੇ ਪਾਸੇ ਸਿਲਾਈ ਨੂੰ ਕਰਕੇ ਦੋਨਾਂ ਸਾਈਡਾਂ ਤੋਂ ਤੁਸੀਂ ਬਰਾਬਰ ਫੜਨਾ ਆ। ਦੇਖੋ ਜਿੱਥੇ ਸਿਲਾਈ ਆ ਉਨੀ ਹੀ ਦੂਰੀ ਤੋਂ ਸੱਜੇ ਪਾਸੇ ਵੀ ਫੜਨਾ ਹੈ ਤੁਸੀਂ। ਫਿਰ ਕੱਪੜੇ ਨੂੰ ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਅੰਦਰ ਕਰ ਦੇਣਾ ਆ। ਪੂਣੀ ਦੀ ਚੌੜਾਈ ਪੇਚਾਂ ਦਾ ਗੈਪ ਬਣਾਉਣ ਲਈ ਬੜਾ ਇੰਪੋਰਟੈਂਟ ਰੋਲ ਅਦਾ ਕਰਦੀ ਹੁੰਦੀ ਆ, ਇਸ ਲਈ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਪੂਣੀ ਦੀ ਵੀਡੀਓ ਦਿੰਦਾ ਆ। ਉਸ ਤੋਂ ਬਾਅਦ ਤੁਸੀਂ ਦਸਤਾਰ ਨੂੰ ਇੱਕ ਵਾਰੀ ਖਿੱਚ ਲੈਣਾ ਹੈ। ਖਿੱਚ ਕੇ ਕੋਈ ਵੀ ਰੈਂਡਮਲੀ ਦੋ ਪੱਲੇ ਫੜ ਲਓ ਉੱਪਰਲੇ ਹਿੱਸੇ ਤੋਂ ਦੋਨਾਂ ਸਾਈਡਾਂ ਤੋਂ, ਜਿਹਦੇ ਨਾਲ ਤੁਸੀਂ ਇੱਕ ਦੇ ਦੋ ਲੜ ਆਸਾਨੀ ਨਾਲ ਬਣਾ ਸਕੋ। ਜਿਹੜੇ ਲੜ ਤੁਸੀਂ ਫੜੇ ਆ ਉਹੀ ਲੜ ਫੜਦੇ ਹੋਏ ਅੱਗੇ ਨੂੰ ਜਾਣਾ ਆ। ਇਹਦੇ ਨਾਲ ਤੁਹਾਡੀ ਪੂਣੀ ਆ ਜਿਹੜੀ ਬਰਾਬਰ ਹੋਵੇਗੀ ਦੋਨਾਂ ਸਾਈਡਾਂ ਤੋਂ। ਦੋ ਲੜ ਬਣਾਉਣ ਲਈ ਸਵਾ ਕੁ ਜਾਂ ਡੇਢ ਗਿੱਠ ਇੰਚ ਤੁਹਾਡੀ ਪੂਣੀ ਚੌੜੀ ਹੋਣੀ ਚਾਹੀਦੀ ਆ। ਬਾਕੀ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ, ਜੇ ਜ਼ਿਆਦਾ ਪੂਣੀ ਚੌੜੀ ਤੁਸੀਂ ਸਾਂਭ ਸਕਦੇ ਹੋ ਤਾਂ ਜ਼ਿਆਦਾ ਚੌੜੀ ਕਰ ਲਓ, ਇਹ ਤੁਹਾਡੇ ਲਈ ਆ। ਤੇ ਇਸੇ ਤਰੀਕੇ ਨਾਲ ਉਹੀ ਲੜ ਫੜਦੇ ਹੋਏ ਤੁਸੀਂ ਅੱਗੇ ਨੂੰ ਜਾਣਾ ਤੇ ਤੁਹਾਡੀ ਪੂਣੀ ਹੈ ਜਿਹੜੀ ਉਹ ਕੰਪਲੀਟ ਹੋ ਜਾਵੇਗੀ। ਤੇ ਅੱਜ ਜਿਹੜੀ ਦਸਤਾਰ ਅਸੀਂ ਤੁਹਾਨੂੰ ਸਜਾ ਕੇ ਦਿਖਾ ਰਹੇ ਹਾਂ, ਜਿਵੇਂ ਆਪਣੀਆਂ ਸਾਰੀਆਂ ਦਸਤਾਰਾਂ 8 ਮੀਟਰ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ ਹੁੰਦੀਆਂ ਨੇ, ਤੇ ਇਸ ਦਸਤਾਰ ਦੇ ਵਿੱਚ ਵੀ ਤੁਹਾਨੂੰ ਉਸੇ ਕੱਪੜੇ 'ਚ 8 ਮੀਟਰ ਹੀ ਸਜਾ ਕੇ ਦਿਖਾਣੀ ਹੈ ਦਸਤਾਰ। ਤੁਹਾਡੇ ਕੋਲ ਕੋਈ ਵੀ ਸਾਈਜ਼ ਹੋਵੇ ਇਹ ਮੈਟਰ ਨਹੀਂ ਕਰਦਾ, ਤੁਸੀਂ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਜਿਹੜੀਆਂ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣੀਆਂ ਨੇ। ਇਸ ਚੀਜ਼ ਦਾ ਕਦੀ ਵੀ ਦਸਤਾਰ ਤੇ ਕੋਈ ਇੰਪੈਕਟ ਨਹੀਂ ਪੈਂਦਾ, ਭਾਵੇਂ ਤੁਸੀਂ 5 ਮੀਟਰ, 5.5 ਮੀਟਰ, 6, 6.5, 7, 7.5, 8, 8.5, 9, 10 ਜਿੰਨੀ ਵੀ ਦਸਤਾਰ ਸਜਾਉਂਦੇ ਹੋ, ਕਿ ਤੁਸੀਂ ਦਸਤਾਰ ਦੇ ਸਜਾਉਣ ਦੇ ਸਟਾਈਲ 'ਤੇ ਫਰਕ ਨਹੀਂ ਪੈਂਦਾ ਹੁੰਦਾ, ਇਹ ਫਰਕ ਪੈਂਦਾ ਹੁੰਦਾ ਦਸਤਾਰ ਦੀ ਮੋਟਾਈ 'ਤੇ, ਠੀਕ ਹੈ। ਦਸਤਾਰ ਚੌੜੀ ਕਿੰਨੀ ਵੱਜਦੀ ਆ, ਦਸਤਾਰ ਛੋਟੀ ਕਿੰਨੀ ਵੱਜਦੀ ਆ, ਸਾਈਜ਼ ਦਾ ਮੈਟਰ ਇੱਥੇ ਹੀ ਕਰਦਾ ਹੁੰਦਾ। ਤੇ ਹੁਣ ਅਸੀਂ ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਬੇਸ ਰੱਖ ਕੇ, ਨਾਲ ਕੰਘਾ ਸਾਹਿਬ ਰੱਖ ਕੇ ਇਸ ਤਰੀਕੇ ਨਾਲ ਪਿੱਛੋਂ ਜੀ ਬੇਸ ਸਜਾ ਲੈਣਾ ਆ। ਦੋ ਗੱਠਾਂ ਮਾਰ ਲਿਓ ਬੇਸ ਨੂੰ, ਇਹਦੇ ਨਾਲ ਤੁਹਾਡਾ ਬੇਸ ਟਾਈਟ ਵੀ ਰਹੇਗਾ। ਤੇ ਪਰਨੇ ਦੇ ਨੀਚੇ ਬੇਸ ਬੰਨ੍ਹਣ ਦਾ ਇਹ ਫਾਇਦਾ ਹੈ ਕਿ ਜਦੋਂ ਤੁਸੀਂ ਸਿਰ ਨੂੰ ਢੱਕੋਗੇ ਉੱਪਰੋਂ ਤਾਂ ਉਹ ਅੜਚਨ ਨਹੀਂ ਦਊਗਾ ਖੱਬੇ ਪਾਸਿਓਂ। ਦੋਨਾਂ ਹਿੱਸਿਆਂ ਤੋਂ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਲੈਣਾ ਸਿਲਾਈ ਦੀ ਹੈਲਪ ਨਾਲ, ਪਿੱਛੇ ਤੱਕ ਦੇਖ ਲਿਓ। ਦੇਖੋ ਮੇਰੇ ਵੀਰੋ, ਚਾਹਣ ਨੂੰ ਅਸੀਂ ਤੁਹਾਨੂੰ ਪੂਣੀ ਅਤੇ ਬੇਸ ਦੀ ਵੀਡੀਓ ਨਾ ਦਈਏ, ਕਿਉਂਕਿ ਲਗਭਗ ਆਪਾਂ ਸਾਰੀਆਂ ਵੀਡੀਓ 'ਚ ਇਸੇ ਤਰੀਕੇ ਨਾਲ ਬੇਸ ਸਜਾ ਕੇ ਦਿਖਾਉਂਦੇ ਹਾਂ ਤੁਹਾਨੂੰ। ਤੇ ਮੇਰੇ ਵੀਰੋ, ਬਟ ਤੁਹਾਡੇ ਦਿਮਾਗ 'ਚ ਕਿਸੇ ਵੀ ਪ੍ਰਕਾਰ ਦੀ ਸ਼ੰਕਾ ਨਾ ਰਵੇ, ਤੁਹਾਨੂੰ ਇਹ ਨਾ ਲੱਗੇ ਕਿ ਮੈਂ ਅਲੱਗ ਤਰੀਕੇ ਨਾਲ ਕਰ ਰਿਹਾ ਕਿਸੇ ਵੀਡੀਓ 'ਚ, ਇਸ ਲਈ ਤੁਹਾਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓ ਦੇ ਰਿਹਾ ਮੈਂ, ਕਿਉਂਕਿ ਇਹ ਇੱਕ ਤਰ੍ਹਾਂ ਦਾ ਸਾਡੇ ਲਈ ਚੈਲੰਜ ਵੀ ਆ। ਇਹਨਾਂ ਚੀਜ਼ਾਂ ਨੂੰ ਕਰਨ ਲਈ ਸਾਨੂੰ ਮਿਹਨਤ ਵੀ ਬਹੁਤ ਲੱਗਦੀ ਆ, ਕਿਉਂਕਿ ਵੀਡੀਓ ਬਣਾਉਣੀ ਇੰਨੀ ਔਖੀ ਨਹੀਂ ਹੁੰਦੀ, ਵੀਡੀਓ ਨੂੰ ਸਹੀ ਕਰਨਾ, ਵੀਡੀਓ ਦਾ ਥੰਬਨੇਲ ਬਣਾਉਣੇ, ਵੀਡੀਓ ਦਾ ਵੋਇਸ ਓਵਰ ਕਰਨਾ, ਸਾਰੀਆਂ ਚੀਜ਼ਾਂ ਨੂੰ ਇਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ ਹੁੰਦਾ ਹਮੇਸ਼ਾ। ਕਿਉਂਕਿ ਦਸਤਾਰ ਸਜਾਉਣ ਨੂੰ ਤਾਂ ਨੋਰਮਲ ਜਿੰਨਾ ਕੁ ਟਾਈਮ ਅਸੀਂ ਦਸਤਾਰ ਸਜਾਉਣ ਨੂੰ ਲਾਉਂਦੇ ਹਾਂ ਉਨਾ ਹੀ ਲੱਗਣਾ ਆ, ਬਟ ਵੀਡੀਓ the setup ਕਿੱਦਾਂ ਕਰਨਾ ਹੈ, ਕਿਹੜੀ ਜਗ੍ਹਾ 'ਤੇ ਰੱਖ ਕੇ ਬਣਾਉਣਾ ਹੈ, ਕਿੱਥੋਂ ਲਾਈਟਿੰਗ ਸਹੀ ਪੈਂਦੀ ਆ, ਬਹੁਤ ਚੀਜ਼ਾਂ ਮਾਇਨੇ ਰੱਖਦੀਆਂ ਹੁੰਦੀਆਂ। ਇਸ ਤੋਂ ਇਲਾਵਾ ਉਸ ਤੋਂ ਬਾਅਦ 'ਚ ਵੀਡੀਓ ਸਹੀ ਬਣਦੀ ਹੁੰਦੀ ਹੈ। ਤੇ ਇਸ ਲਈ ਮੇਰੇ ਵੀਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਸਾਨੂੰ ਵੀ ਬਹੁਤ ਮਿਹਨਤ ਕਰਨੀ ਪੈ ਰਹੀ ਆ ਤੇ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣ ਲਈ। ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਦਸਤਾਰ ਕਿਹੋ ਜਿਹੀ ਲੱਗਦੀ ਹੈ, ਕਿਉਂਕਿ ਇਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਹੈ ਤੇ ਤੁਹਾਡਾ ਫੀਡਬੈਕ ਵੀ ਮਿਲਦਾ ਹੈ। ਜੇਕਰ ਤੁਹਾਨੂੰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਹੁੰਦੀ ਹੈ ਤਾਂ ਉਹਨੂੰ ਕਮੈਂਟ 'ਚ ਲਿਖ ਦਿਆ ਕਰੋ, ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਤੋਂ ਉਹਦੀ ਵੀਡੀਓ ਪੋਸਟ ਕਰਨ ਦੀ। ਤੇ ਦੇਖੋ, ਜਿੱਧਰੋਂ ਜੀ ਤੁਸੀਂ ਦਸਤਾਰ ਨੂੰ ਬੰਨ੍ਹਿਆ ਸੀਗਾ ਉੱਧਰਲੇ ਪੱਲੇ ਤੋਂ ਤੁਸੀਂ ਦਸਤਾਰ ਸਜਾਉਣੀ ਸ਼ੁਰੂ ਕਰ ਦੇਣੀ ਹੈ। ਬਟ ਤੁਸੀਂ ਸਜਾ ਕਿੱਧਰੋਂ ਵੀ ਸਕਦੇ ਹੋ, ਉਹੀ ਪੱਲਾ ਆਪਣਾ ਜ਼ਿਆਦਾਤਰ ਉੱਪਰ ਹੁੰਦਾ ਹੈ, ਇਸ ਲਈ ਉਹੀ ਪੱਲਾ ਫੜ ਕੇ ਅਸੀਂ ਦਸਤਾਰ ਸਜਾਉਣੀ ਸ਼ੁਰੂ ਕਰ ਦਿੰਦੇ ਹਾਂ। ਤੇ ਇਸ ਪੱਲੇ ਨੂੰ ਪਹਿਲਾਂ ਤੁਸੀਂ ਇੱਕ ਵਾਰੀ ਅੰਦਰ ਫੋਲਡ ਕਰਨਾ ਹੈ, ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਨਾ ਹੈ ਚੰਗੀ ਤਰ੍ਹਾਂ ਦਸਤਾਰ ਦੇ, ਤੇ ਉਹ ਤੋਂ ਬਾਅਦ ਦੁਬਾਰਾ ਫੋਲਡ ਕਰਨਾ ਹੈ। ਇਹਦੇ ਨਾਲ ਲੜ ਤੁਹਾਡਾ ਟਾਈਟ ਹੋ ਜਾਵੇਗਾ। ਟਾਈਟ ਹੋਣ ਦੇ ਨਾਲ ਨਾਲ ਤੁਹਾਡਾ ਇਹ ਲੜ ਟਿਕਣ ਲਾਇਕ ਵੀ ਬਣ ਜਾਵੇਗਾ ਤੇ ਮੋਟਾ ਵੀ ਹੋਵੇਗਾ। ਉੱਪਰੋਂ ਜੀ ਤੁਸੀਂ ਦੇਖੋ, ਇਸ ਲੜ ਨੂੰ ਚੰਗੀ ਤਰ੍ਹਾਂ ਬਣਾ ਲਿਆ। ਹੁਣ ਇਹਦੇ ਉੱਤੋਂ ਤੁਸੀਂ ਵੱਟ ਇਕੱਠੇ ਕਰਨੇ ਨੇ। ਜਿੱਦਾਂ ਤੁਹਾਨੂੰ ਕਿਹਾ ਸੀਗਾ, ਇੱਕ ਲੜ ਤੁਹਾਡਾ ਸਾਫ਼ ਹੋਵੇਗਾ, ਇੱਕ ਲੜ ਵਟਾਂ ਵਾਲਾ ਹੋਵੇਗਾ। ਜਿੱਦਾਂ ਇੱਦਾਂ ਹੁਣ ਕ੍ਰੀਏਟਿਵ ਦਸਤਾਰਾਂ ਸ਼ੁਰੂ ਹੋ ਰਹੀਆਂ ਨੇ ਮੇਰੇ ਵੀਰੋ, ਇਹ ਤੁਹਾਡੇ ਜ਼ਿਆਦਾ ਦੇਖਣ ਦਾ ਮਨ ਕਰੇਗਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਅਸੀਂ ਅਲੱਗ-ਅਲੱਗ ਕਿਸਮ ਦੀਆਂ ਚੀਜ਼ਾਂ ਕਰਕੇ ਦਿਖਾਣੀਆਂ ਨੇ। ਦਸਤਾਰ ਤੁਹਾਨੂੰ ਦੇਖਣ ਨੂੰ ਸੌਖੀ ਲੱਗੇਗੀ ਇਹ, ਬਟ ਜਦੋਂ ਤੁਸੀਂ ਕਰੋਗੇ ਤਾਂ ਤੁਹਾਨੂੰ ਸਮਝ ਆਏਗੀ ਕਿ ਅਸਲੀਅਤ 'ਚ ਇਹ ਜ਼ਿਆਦਾ ਟਾਈਮ ਲੈਂਦੀਆਂ ਹੁੰਦੀਆਂ, ਟਾਈਮ ਕੰਜ਼ਿਊਮਿੰਗ ਦਸਤਾਰਾਂ ਨੇ ਇਹ। ਇਹਨਾਂ ਨੂੰ ਸਜਾਉਣ ਲਈ ਨਾ ਤੁਹਾਨੂੰ ਵੀ ਜ਼ਿਆਦਾ ਟਾਈਮ ਲੱਗੇਗਾ। ਦੇਖੋ, ਆਪਾਂ 3-4 ਵੱਟ ਬਣਾਏ ਆ, ਉਹਨਾਂ ਨੂੰ ਇੱਕ ਜਗ੍ਹਾ 'ਤੇ ਰੱਖਿਆ ਪਹਿਲਾਂ। ਹੁਣ ਇਹਨਾਂ ਨੂੰ ਖੋਲ੍ਹਣਾ ਆ। ਜਿਹੜਾ ਅਸੀਂ ਨੀਚੇ ਲੜ ਬਣਾਇਆ ਸੀਗਾ ਉਹਦੇ ਵਿੱਚ ਸਪੇਸ ਮੇਨਟੇਨ ਕਰਨੀ ਆ ਇਹਨਾਂ ਨਾਲੋਂ, ਕਿ ਇਹ ਲਗਭਗ ਦੋ ਲੜ ਲੱਗਣ। ਉੱਪਰਲੇ ਲੜ ਦੇ ਵਿੱਚ ਵੱਟ ਪਾਤੇ ਤੁਸੀਂ, ਨੀਚੇ ਵਾਲਾ ਲੜ ਜਿਹੜਾ ਹੈ ਸਾਫ਼ ਕਰਕੇ ਰੱਖਤਾ।
ਹੈਗੇ ਇਹ ਦੋ ਲੜ ਹੀ। ਦੇਖੋ, ਦੇਖਣ ਨੂੰ ਇਹ ਤੁਹਾਨੂੰ ਲੱਗਣਗੇ ਕਿ ਇੱਕੋ ਲੜ ਆ ਨਾ ਇਹ, ਪਰ ਉੱਪਰਲਾ ਅਲੱਗ ਲੜ ਆ ਜਿਹਦੇ ਵਿੱਚ ਅਸੀਂ ਵੱਟ ਪਾ ਰਹੇ ਹਾਂ ਤੇ ਨੀਚੇ ਵਾਲਾ ਸਾਫ਼ ਲੜ ਆ ਉਹ ਅਲੱਗ ਲੜ ਆ। ਇਸ ਦਸਤਾਰ ਨੂੰ ਸਿੱਖਣ ਲਈ ਤੁਹਾਨੂੰ ਵੀਡੀਓ ਪੂਰੀ ਦੇਖਣੀ ਪੈਣੀ ਹੈ ਤੇ ਸਟੈਪ ਬਾਏ ਸਟੈਪ ਤੁਹਾਨੂੰ ਸਾਰੀਆਂ ਚੀਜ਼ਾਂ ਸਮਝਾਵਾਂਗੇ ਤੇ ਡੁੰਗ ਨੂੰ ਕਿੱਦਾਂ ਸਹੀ ਕਰਨਾ ਹੈ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸਾਂਗੇ ਅਸੀਂ। ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਓ, ਬੜੀ ਹੀ ਇੰਪੋਰਟੈਂਟ ਜਾਣਕਾਰੀ ਦੇਣੀ ਹੈ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ। ਇਸ ਲੜ ਦੇ ਵਿੱਚ ਜਿਹੜੇ ਤੁਸੀਂ ਵੱਟ ਪਾ ਰਹੇ ਆ, ਇਹਨਾਂ ਨੂੰ ਪਿੱਛੇ ਤੱਕ ਖੋਲ ਕੇ ਤੁਸੀਂ ਸਹੀ ਕਰਨਾ ਆ, ਕਿਉਂਕਿ ਜਿਹੜਾ ਇਸ ਤੋਂ ਅਗਲਾ ਲੜ ਲਾਊਗਾ ਨਾ, ਉਹਨੇ ਆਪਣੀ ਐਵਰੇਜ ਦੇ ਹਿਸਾਬ ਨਾਲ ਨਾ ਕਿ ਕਿੰਨਾ ਕੁ ਲੜ ਤੁਸੀਂ ਇਹ ਦਿਖਾਣਾ ਆ, ਬਾਕੀ ਵਟਾਂ ਨੂੰ ਕੱਟ ਦੇਣਾ ਆ। ਕੱਟਣ ਤੋਂ ਬਾਅਦ ਚੋਂ ਤੁਸੀਂ ਉਹ ਲੜ ਸਾਫ਼ ਦਿਖੂਗਾ। ਇਸ ਚੀਜ਼ ਦਾ ਤੁਹਾਨੂੰ ਉਦੋਂ ਪਤਾ ਲੱਗੂਗਾ ਸਹੀ ਤਰ੍ਹਾਂ ਜਦੋਂ ਅਸੀਂ ਤਿੰਨ ਚਾਰ ਲੜ ਆ ਜਿਹੜੇ ਉਹ ਲਾਤੇ ਹੋਏ ਆ। ਪਿੱਛੇ ਤੱਕ ਲੜ ਨੂੰ ਸਹੀ ਤਰੀਕੇ ਨਾਲ ਖਿੱਚ ਕੇ ਲਾ ਦੇਣਾ ਆ। ਦਸਤਾਰ ਦੀ ਜਿਹੜੀ ਸ਼ੇਪ ਆ ਉਹ ਵੀ ਤੁਹਾਨੂੰ ਅਸੀਂ ਡਿਫਰੈਂਟ ਸਜਾ ਕੇ ਦਿਖਾਣੀ ਆ। ਉੱਪਰਲੇ ਹਿੱਸੇ ਤੋਂ ਪਿੰਚ ਕਰਕੇ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨਾ ਲੜ ਨੂੰ, ਫਿਰ ਇਸ ਤਰੀਕੇ ਨਾਲ ਲਾ ਦੇਣਾ ਆਪਣੀ ਜਗ੍ਹਾ ਤੇ। ਇਸ ਜਗ੍ਹਾ ਤੋਂ ਲੜ ਨੂੰ ਖਿੱਚ ਕੇ ਸਾਫ਼ ਕਰਨਾ ਹੈ ਪਿੱਛੇ ਤੱਕ, ਕਿਉਂਕਿ ਦੇਖੋ ਇਸ ਦਸਤਾਰ ਦੀ ਜਿਹੜੀ ਸ਼ੇਪ ਹੋਵੇਗੀ ਨਾ ਉਹ ਥੋੜ੍ਹੀ ਜਿਹੀ ਡਿਫਰੈਂਟ ਆ, ਮਤਲਬ ਕਿ ਖੱਬੇ ਪਾਸਿਓਂ ਦੇਖਣ ਨੂੰ ਇਹ ਸਾਡੀ ਪਿਓਰ ਪਟਿਆਲਾ ਸ਼ਾਹੀ ਦਸਤਾਰ ਟਾਈਪ ਲੱਗੂਗੀ। ਕਿਉਂਕਿ ਮੈਂ ਤੁਹਾਨੂੰ ਚਾਹੁੰਦਾ ਕਿ ਜਦੋਂ ਵੀ ਮੈਂ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ ਦੇਵਾਂਗਾ ਨਾ, ਉਹ ਅਲੱਗ-ਅਲੱਗ ਸ਼ੇਪਾਂ ਦੇ ਵਿੱਚ ਦੇਵਾਂ, ਕਿ ਤੁਹਾਨੂੰ ਇਹ ਨਾ ਲੱਗੇ ਕਿ ਮੈਂ ਇੱਕੋ ਸ਼ੇਪ 'ਚ ਤੁਹਾਨੂੰ ਦਸਤਾਰ ਸਜਾ ਕੇ ਦਿਖਾਉਣ ਲੱਗਾ ਹੋਇਆ। ਤੇ ਨਿਚਲੇ ਹਿੱਸੇ ਤੋਂ ਦੋਨੋਂ ਪੱਲੇ ਬਰਾਬਰ ਕਰਕੇ ਪਹਿਲਾਂ ਇੱਕ ਸਾਫ਼ ਲੜ ਬਣਾ ਲਿਓ। ਇਹਦੇ ਨਾਲ ਤੁਹਾਨੂੰ ਇੱਕ ਲੜ ਮਿਲ ਜਾਣਾ ਜਿਹੜਾ ਤੁਸੀਂ ਨਿਚਲੇ ਹਿੱਸੇ ਤੇ ਰੱਖਣਾ ਹੈ, ਤੇ ਉੱਪਰੋਂ ਜੀ ਫਿਰ ਤੁਸੀਂ ਥੋੜ੍ਹਾ ਗੈਪ ਛੱਡ ਕੇ ਵੱਟ ਬਣਾਉਣੇ ਸ਼ੁਰੂ ਕਰ ਦੇਣੇ ਨੇ। 4-5 ਵੱਟ ਬਣਾਇਓ, ਬਹੁਤ ਆ ਇਸ ਦਸਤਾਰ ਦੇ ਲਈ। ਆਪਾਂ ਜ਼ਿਆਦਾ ਵਟਾਂ ਵਾਲੀ ਦਸਤਾਰ ਨਹੀਂ ਸਜਾ ਰਹੇ, ਆਪਾਂ ਥੋੜ੍ਹੀ ਥੋੜ੍ਹੀ ਜਗ੍ਹਾ ਤੇ ਵੱਟ ਦਿਖਾਣੇ ਆ। ਤੇ ਇਹਦੇ ਵਿੱਚ ਤੁਸੀਂ ਦੋਨੋਂ ਪੱਲੇ ਬਰਾਬਰ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣਾ ਹੈ। ਨਿਚਲੇ ਲੜ ਨੂੰ ਨੀਚੋਂ ਕੱਢਣਾ ਹੈ ਪਹਿਲਾਂ, ਫਿਰ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ ਤੇ ਉੱਪਰੋਂ ਜੀ ਵੱਟ ਬਣਾਉਣੇ ਸ਼ੁਰੂ ਕਰ ਦੇਣੇ ਨੇ। ਜਿੱਦਾਂ ਤੁਹਾਨੂੰ ਪਹਿਲੇ ਲੜ 'ਚ ਦੱਸਿਆ ਸੀਗਾ ਅਸੀਂ ਕਿ ਪਹਿਲਾਂ ਲੜ ਤੁਸੀਂ ਸਾਫ਼ ਰੱਖ ਕੇ ਉਹਦੇ ਉੱਚੋਂ ਦੂਜਾ ਲੜ ਬਣਾਉਣਾ ਹੈ, ਉਹ ਵਟਾਂ ਵਾਲਾ ਬਣਾਉਣਾ ਹੈ। ਇਹਦੇ ਵਿੱਚ ਵੀ ਸੇਮ ਐਜ਼ it is ਤੁਸੀਂ ਉਸੇ ਤਰੀਕੇ ਨਾਲ ਕਰਨਾ ਆ। ਇਸ ਪੇਚ ਨੂੰ ਸਿਲਾਈ ਨਾਲ ਤੁਸੀਂ ਮੋਟਾ ਕਰਨਾ ਆ ਤੇ ਇਹਨੂੰ ਖਿੱਚ ਕੇ ਥੱਲੇ ਰੱਖਣਾ ਆ। ਜਿੰਨੇ ਤੁਸੀਂ ਨਿਚਲੇ ਲੜ ਦੇ ਦੋ ਲੜ ਬਣਾਏ ਆ ਨਾ, ਉਸੇ ਹਿਸਾਬ ਨਾਲ ਇਹਨੂੰ ਉਨਾ ਕੁ ਗੈਪ ਮੇਨਟੇਨ ਕਰਕੇ ਹੀ ਲਾ ਦੇਣਾ ਆਪਣੀ ਜਗ੍ਹਾ ਤੇ। ਤੇ ਇਹਦੇ ਵਿੱਚ ਉੱਪਰਲੇ ਲੜ ਦੇ ਜਿਹੜੇ ਵੱਟ ਆ ਉਹਨਾਂ ਨੂੰ ਸਹੀ ਤਰੀਕੇ ਨਾਲ ਖੋਲ ਕੇ ਇਹ ਵੱਟ ਜਿਹੜੇ ਆ ਤੁਸੀਂ ਥੋੜ੍ਹੇ ਜਿਹੇ ਰਿੰਕਲ ਵਾਲੇ ਵੱਟ ਕਰਨੇ ਆ, ਸਿੱਧੇ ਸਿੱਧੇ ਨਾ ਲੱਗਣ ਦੇਖਣ ਨੂੰ। ਇਸ ਤਰੀਕੇ ਨਾਲ ਇਹਦੇ ਵਿੱਚ ਵਟਾਂ ਦੇ ਵਿੱਚ ਵੱਟ ਪਾ ਦੇਣੇ ਆ ਤੁਸੀਂ। ਪਿੱਛੇ ਤੱਕ ਇਸੇ ਤਰੀਕੇ ਨਾਲ ਕਰਨਾ ਲੜ ਦੇ ਵਿੱਚ, ਤੇ ਡੁੰਗ ਨਾ ਪਵੇ ਇਸ ਗੱਲ ਦਾ ਵੀ ਤੁਸੀਂ ਨਾਲ ਦੀ ਨਾਲ ਧਿਆਨ ਰੱਖਣਾ ਆ। ਮੈਂ ਤੁਹਾਨੂੰ ਕਦੀ ਵੀ ਦਸਤਾਰ ਦੇ ਵਿੱਚ ਲੀਰ ਪਾਉਣ ਦੀ ਜਾਂ ਕੋਈ ਵੀ ਕੱਪੜਾ ਪਾਉਣ ਦੀ ਰੈਕਮੈਂਡੇਸ਼ਨ ਨਹੀਂ ਦਿੰਦਾ, ਇਸ ਲਈ ਮੇਰੇ ਵੀਰੋ ਕੋਸ਼ਿਸ਼ ਕਰਿਆ ਕਰੋ ਉਹਨਾਂ ਚੀਜ਼ਾਂ ਤੋਂ ਥੋੜ੍ਹਾ ਦੂਰ ਰਹਿਣ ਦੀ, ਠੀਕ ਹੈ। ਮੇਰੀ ਵੀਡੀਓ ਦੇਖ ਰਹੇ ਹੋ ਤਾਂ ਮੈਂ ਤੁਹਾਨੂੰ ਪ੍ਰੋਪਰ ਸਫਾਈ ਦੇ ਵਿੱਚ ਦਸਤਾਰ ਸਜਾਉਣੀ ਦਿਖਾਵਾਂਗਾ ਕਿ ਕਿੱਦਾਂ ਤੁਸੀਂ ਵੀ ਵਿਦਆਊਟ ਕੋਈ ਵੀ ਕੱਪੜਾ ਦਿੱਤੇ ਦਸਤਾਰ ਦੇ ਵਿੱਚ ਦਸਤਾਰ ਸਜਾ ਸਕਦੇ ਹੋ। ਡੁੰਗ ਪੈ ਗਿਆ ਤੇ ਉਹ ਤੋਂ ਬਾਅਦ ਅਸੀਂ ਉਹਦੀ ਲੀਰ ਦੇ ਕੇ ਆਪਾਂ ਉਹਨੂੰ ਸੈੱਟ ਕਰ ਰਹੇ ਹਾਂ, ਤਾਂ ਇਹ ਕੋਈ ਬਹਾਦਰੀ ਵਾਲਾ ਕੰਮ ਨਹੀਂ ਹੈਗਾ ਤੇ ਉਹਨੂੰ ਸਹੀ ਤਰੀਕੇ ਨਾਲ ਕਰਨਾ ਚਾਹੀਦਾ ਬੰਦੇ ਨੂੰ, ਠੀਕ ਹੈ ਮੇਰੇ ਵੀਰੋ। ਤੇ ਇਸ ਜਗ੍ਹਾ ਤੇ ਸਿਲਾਈ ਫਿਰ ਕੇ ਤੁਸੀਂ ਵਟਾਂ ਦੇ ਵਿੱਚ ਵੱਟ ਪਾ ਦੇਣੇ ਆ। ਪਿੱਛੇ ਤੱਕ ਦੇਖੋ, ਹੁਣ ਤੁਹਾਨੂੰ ਫਰਕ ਸਮਝ ਆ ਰਿਹਾ ਨਾ ਮੈਂ ਕੀ ਸਿਖਾ ਰਿਹਾ ਤੁਹਾਨੂੰ।
ਅੱਜ ਇਹ ਤਾਂ ਡਿਫਰੈਂਟ ਸਟਾਈਲ ਆ ਮੇਰੇ ਵੀਰੋ। ਤੇ ਨਿਚਲੇ ਪੱਲੇ ਨੂੰ ਹਮੇਸ਼ਾ ਤੁਸੀਂ ਸਾਫ਼ ਰੱਖਣਾ ਹੈ, ਇਹਦੇ ਨਾਲ ਤੁਹਾਡਾ ਨੀਚੇ ਵਾਲਾ ਲੜ ਜਿਹੜਾ ਉਹ ਸਾਫ਼ ਦਿਖੂਗਾ ਤੇ ਪਿੱਛੇ ਵਾਲਾ ਲੜ ਜਿਹੜਾ ਅਲੱਗ ਦਿਖੂਗਾ। ਓਕੇ, ਤੇ ਉੱਪਰਲੇ ਲੜ 'ਚ ਚੰਗੀ ਤਰ੍ਹਾਂ ਪਿੱਛੇ ਤੱਕ ਵੱਟ ਪਾ ਕੇ ਇਸ ਲੜ ਨੂੰ ਪਿੰਚ ਕਰ ਦੇਣਾ ਆ ਤੇ ਉਸ ਤੋਂ ਬਾਅਦ ਤੁਸੀਂ ਦੋਨੋਂ ਪੱਲੇ ਬਰਾਬਰ ਕਰਨੇ ਆ। ਸਾਰੀ ਦਸਤਾਰ ਨੂੰ ਮੇਰੇ ਵੀਰੋ ਤੁਸੀਂ ਦੋਨੋਂ ਪੱਲੇ ਬਰਾਬਰ ਕਰਕੇ ਹੀ ਸਜਾਣਾ ਆ। ਦਸਤਾਰ ਦੇ ਕਿਸੇ ਵੀ ਹਿੱਸੇ 'ਤੇ ਡੁੰਗ ਨਹੀਂ ਪੈਣ ਦੇਣਾ। ਦੋਨੋਂ ਪੱਲੇ ਨੀਚੇ ਨੂੰ ਖਿੱਚ ਲੈਣੇ ਨੇ, ਪਿੱਛੋਂ ਜੀ ਪਿੰਚ ਕਰਕੇ ਲੜ ਨੂੰ ਲਾ ਦੇਣਾ ਆਪਣੀ ਜਗ੍ਹਾ ਤੇ। ਦਸਤਾਰ ਦੇ ਵਿੱਚ ਮੋਟਾ ਹਿੱਸਾ ਹਮੇਸ਼ਾ ਉੱਪਰਲੇ ਪਾਸੇ ਰੱਖੋ, ਖੁੱਲ੍ਹੇ ਹਿੱਸੇ ਨੀਚੇ ਰੱਖੋ। ਇਸ ਤਰ੍ਹਾਂ ਪੇਚ ਨੂੰ ਉੱਪਰ ਇਕੱਠਾ ਕਰ ਦਿਓ, ਕਿਉਂਕਿ ਕੱਪੜੇ ਦੀ ਲੋੜ ਹਲੇ ਜ਼ਿਆਦਾ ਉੱਪਰਲੇ ਹਿੱਸੇ ਤੇ ਆ ਸਾਨੂੰ। ਤੇ ਉੱਪਰਲੇ ਪੱਲੇ ਨੂੰ ਮੋਟਾ ਕਰਦੇ ਹੋਏ ਇੱਥੋਂ ਜੀ ਖਿੱਚ ਕੇ ਤੁਸੀਂ ਵੱਟ ਨੀਚੇ ਖਿੱਚ ਲੈਣੇ ਨੇ। ਇਸ ਪੱਲੇ ਨੂੰ ਵੀ ਦੋਨਾਂ ਨੂੰ ਖੋਲ੍ਹਣਾ ਆ ਤੇ ਨੀਚੋਂ ਇੱਕ ਜਗ੍ਹਾ ਤੋਂ ਫੜ ਕੇ ਲੜ ਨੂੰ ਮੋਟਾ ਕਰ ਲੈਣਾ ਹੈ, ਜਿਹਦੇ ਨਾਲ ਤੁਹਾਡਾ ਨੀਚੇ ਵਾਲਾ ਲੜ ਬਣ ਜਾਵੇਗਾ ਤੇ ਬਾਕੀ ਉੱਪਰਲੇ ਪੱਲੇ ਤੇ ਤੁਸੀਂ ਵੱਟ ਬਣਾਉਣੇ ਸ਼ੁਰੂ ਕਰ ਦੇਣੇ ਨੇ। ਦੇਖੋ, ਇਸ ਤਰੀਕੇ ਨਾਲ ਤੁਸੀਂ ਪਹਿਲਾਂ ਨੀਚੋਂ ਜੀ ਇੱਕ ਲੜ ਬਣਾਉਣਾ ਹੈ, ਇਹਦੇ ਨਾਲ ਲੜ ਤੁਹਾਡਾ ਸਾਫ਼ ਹੋ ਜਾਵੇਗਾ ਨੀਚੇ ਵਾਲਾ ਜਿਹੜਾ ਨੀਚੇ ਦਿਖਾਣਾ ਆ, ਤੇ ਉੱਪਰਲੇ ਪੱਲੇ ਤੇ ਤੁਸੀਂ ਪਿੰਚ ਕਰਕੇ ਵੱਟ ਬਣਾਉਣੇ ਸ਼ੁਰੂ ਕਰ ਦੇਣੇ ਨੇ। ਇਹ ਚੀਜ਼ਾਂ ਤੁਹਾਨੂੰ ਦੇਖਣ ਲਈ ਸੌਖੀਆਂ ਜ਼ਰੂਰ ਲੱਗਣਗੀਆਂ ਮੇਰੇ ਵੀਰੋ, ਬਟ ਵੀਡੀਓ ਪਾਉਣ ਦਾ ਇਹ ਕਾਰਨ ਹੈ ਕਿ ਜਦੋਂ ਤੁਸੀਂ ਕਰੋਗੇ, ਤੁਹਾਡੇ ਕੋਲੋਂ ਨਾ ਹੋਵੇ ਤਾਂ ਤੁਸੀਂ ਵੀਡੀਓ 'ਚ ਸਿੱਖ ਸਕਦੇ ਹੋ ਇਹਨਾਂ ਚੀਜ਼ਾਂ ਨੂੰ ਦੇਖ ਕੇ। ਇਸ ਲਈ ਆਪਣੇ ਕੋਲ ਸੇਵ ਕਰ ਲਿਆ ਕਰੋ ਲਿੰਕ, ਤਾਂ ਜੋ ਬਾਅਦ ਦੇ ਵਿੱਚ ਤੁਸੀਂ ਦੇਖ ਸਕੋ ਆਰਾਮ ਦੇ ਨਾਲ। ਇਸ ਪੱਲੇ ਨੂੰ ਦੇਖੋ, ਨਿਚਲੇ ਪੱਲੇ ਤੇ ਅਸੀਂ ਮੋਟਾ ਜਿਹਾ ਲੜ ਬਣਾਇਆ, ਉੱਪਰਲੇ ਪੱਲੇ ਤੇ ਪਤਲੇ ਪਤਲੇ ਜਿਹੇ ਲੜ ਬਣਾਤੇ ਹੋਏ ਆ, ਉਹਨਾਂ ਨੂੰ ਅਸੀਂ ਵਟਾਂ 'ਚ ਤਬਦੀਲ ਕਰ ਦੇਣਾ ਆ। ਇੱਕ ਚੀਜ਼ ਹੋਰ ਹੋਵੇਗੀ ਇਹਦੇ ਵਿੱਚ, ਬੇਸ਼ੱਕ ਦੀ ਤੁਸੀਂ ਇਹਦੇ ਵਿੱਚ ਵੀ ਇੱਕ ਕਨਵਰਜਨ ਕਰ ਸਕਦੇ ਹੋ ਜੇ ਤੁਸੀਂ ਉੱਪਰ ਪੰਜ ਪੰਜ ਪਤਲੇ ਲੜ ਦਿਖਾ ਦੇਵੋ, ਠੀਕ ਹੈ, ਬਟ ਮੈਂ ਤੁਹਾਨੂੰ ਵਟਾਂ ਵਾਲੇ ਦਿਖਾ ਰਿਹਾ। ਅੱਗੇ ਅੱਗੇ ਜਿਹੜੇ ਪੋਸਟ ਕਰਾਂਗੇ ਨਾ ਅਸੀਂ ਟਿਊਟੋਰੀਅਲ, ਉਹਦੇ ਵਿੱਚ ਅਲੱਗ-ਅਲੱਗ ਤੁਹਾਨੂੰ ਸਟਾਈਲ ਦੱਸਾਂਗੇ ਇਹੋ ਜਿਹੇ, ਜਿਹੜੇ ਤੁਸੀਂ ਬੇਸ਼ੱਕ ਦੀ ਫੋਟੋਆਂ ਜ਼ਰੂਰ ਦੇਖੀਆਂ ਹੋਣੀਆਂ ਸਾਡੀਆਂ ਪੁਰਾਣੀਆਂ, ਬਟ ਕਦੀ ਵੀਡੀਓ ਨਹੀਂ ਦੇਖੀ ਹੋਣੀ ਉਹਨਾਂ ਦੀ, ਉਹ ਤੁਹਾਨੂੰ ਅਸੀਂ ਲਾਈਵ ਕਰਕੇ ਦਿਖਾਵਾਂਗੇ ਮੇਰੇ ਵੀਰੋ। ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ, ਕਿਉਂਕਿ ਅੱਗੇ ਜਿਹੜੀਆਂ ਵੀਡੀਓ ਅਸੀਂ ਪਾਣੀਆਂ ਨੇ ਉਹ ਇਹਦੇ ਤੋਂ ਵੀ ਜ਼ਿਆਦਾ ਕ੍ਰੀਏਟਿਵ ਹੋਣਗੀਆਂ, ਜਿਹਦੇ ਵਿੱਚ ਜਿਹੜੇ ਅਸੀਂ ਸਟਾਈਲ ਸਜਾ ਕੇ ਦਿਖਾਣੇ ਆ ਤੁਹਾਨੂੰ, ਉਹਨਾਂ ਵਿੱਚ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਅਸੀਂ ਉਹ ਚੀਜ਼ਾਂ ਕਰਦੇ ਕਿੱਦਾਂ ਸੀਗੇ। ਇਸ ਲੜ ਦੇ ਵਿੱਚ ਦੇਖੋ, ਇੱਕ ਨੀਚੇ ਵਾਲਾ ਪਤਲਾ ਜਿਹਾ ਲੜ ਤੁਸੀਂ ਸਾਫ਼ ਕਰ ਦੇਣਾ ਹੈ, ਜਿਹਦੇ ਨਾਲ ਉਹ ਲੜ ਨੀਚੇ ਵਾਲੇ ਮੋਟੇ ਲੜ ਨੂੰ ਅਲੱਗ ਕਰ ਦੇਵੇਗਾ ਤੇ ਉੱਪਰ ਜਿਹੜਾ ਵੱਟ ਪਵੇਗੇ ਉਹਨਾਂ ਨੂੰ ਅਲੱਗ ਕਰ ਦੇਗਾ। ਤੁਸੀਂ ਦੇਖੋ, ਅਸੀਂ ਤੁਹਾਨੂੰ ਕਿਹਾ ਸੀਗਾ ਕਿ ਇਹ ਦਸਤਾਰ ਅਸੀਂ ਪਿਓਰ ਪਟਿਆਲਾ ਸ਼ਾਹੀ ਖੱਬੇ ਪਾਸਿਓਂ ਦੇਖਣ ਨੂੰ ਲੱਗੇਗੀ ਤੇ ਇਹਦੇ ਵਿੱਚ ਪੇਚਾਂ ਦਾ ਗੈਪ ਦੇਖੋ ਅਸੀਂ ਕਿੰਨਾ ਜ਼ਿਆਦਾ ਰੱਖਿਆ ਤੇ ਤੀਜਾ ਲੜ ਲਗਭਗ ਬੇਸ ਦੇ ਉੱਤੇ ਪਹੁੰਚ ਗਿਆ ਹੋਇਆ। ਜਦੋਂ ਅਸੀਂ ਚੌਥਾ, ਪੰਜਵਾਂ ਤੇ ਛੇਵਾਂ ਲੜ ਲਾਣਾ ਤੇ ਉਹ ਦੇਖੋ ਕਿੱਥੇ ਤੱਕ ਪਹੁੰਚ ਜਾਵੇਗਾ। ਉਹਦੇ ਨਾਲ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਹੋਰ ਇੰਪਰੂਵ ਹੋ ਜਾਵੇਗੀ। ਤੇ ਹੁਣ ਪੇਚਾਂ ਨੂੰ ਜਦੋਂ ਆਪਾਂ 3D ਕੀਤਾ, ਦੇਖੋ ਹੋਰ ਜ਼ਿਆਦਾ ਡਿਫਰੈਂਸ਼ੀਏਟ ਹੋ ਗਏ ਨਾ ਇਹ ਚੀਜ਼ਾਂ। ਤੇ ਇਸ ਜਗ੍ਹਾ ਤੇ ਜਦੋਂ ਆਪਾਂ ਸਿਲਾਈ ਫੇਰਨੇ ਆ, ਵੱਟ ਜ਼ਿਆਦਾ ਪੈ ਗਏ ਨੇ, ਲੜ ਨੀਚੇ ਸਾਫ਼ ਆ ਤੇ ਇਹਦੇ ਨਾਲ ਦਸਤਾਰ ਦੇਖੋ ਕਿੰਨੀ ਅਲੱਗ ਦਿਖਦੀ ਪਈ ਆ ਸਾਡੀ, ਕਿ ਇੱਕ ਪੇਚ ਸਾਫ਼ ਆ, ਇੱਕ ਪੇਚ ਵਟਾਂ ਵਾਲਾ, ਐਦਾਂ ਲੱਗਦਾ ਪਿਆ ਕਿੰਨੇ ਸੋਹਣੇ ਲੱਗ ਰਹੇ ਆ। ਵੀਡੀਓ 'ਚ ਦੇਖਣ ਨੂੰ ਇਹ ਚੀਜ਼ਾਂ ਨਾ ਛੋਟੀਆਂ ਦਿਖਦੀਆਂ ਸਾਨੂੰ, ਇਸ ਲਈ ਜ਼ਿਆਦਾ ਵਿਜ਼ੀਬਲ ਨਹੀਂ ਹੁੰਦਾ। ਜਦੋਂ ਤੁਸੀਂ ਲਾਈਵ ਕਿਸੇ ਨੂੰ ਦੇਖੋਗੇ ਨਾ ਇਸੇ ਨੂੰ, ਕਿ ਮਤਲਬ ਕਿਸੇ ਨੇ ਲਾਈਵ ਤੁਹਾਡੇ ਸਾਹਮਣੇ ਬੰਨ੍ਹ ਕੇ ਖੜ੍ਹਾ ਹੈ ਦਸਤਾਰ ਕੋਈ, ਉਦੋਂ ਤੁਹਾਨੂੰ ਜਦੋਂ ਦਿਖੇਗੀ ਉਦੋਂ ਤੁਹਾਨੂੰ ਪਤਾ ਲੱਗੇਗਾ ਕਿ ਹਾਂ ਕਿੰਨੀ ਸੋਹਣੀ ਲੱਗਦੀ ਹੈ ਦਸਤਾਰ।
ਉੱਪਰੋਂ ਜੀ ਤੁਸੀਂ ਦੇਖੋ ਬੇਸ ਨੂੰ ਥੋੜ੍ਹਾ ਅੰਦਰ ਕੀਤਾ ਹੈ, ਲੜ ਨੂੰ ਕਿਸੇ ਨੂੰ ਵੀ ਡੁੰਗ ਨਹੀਂ ਪੈਣ ਦੇਣਾ। ਸਾਰੀਆਂ ਜਗ੍ਹਾ ਤੋਂ ਦਸਤਾਰ ਨੂੰ ਸਾਫ਼ ਕਰਨਾ ਹੈ, ਜਿੱਦਾਂ ਮੈਂ ਕਰਕੇ ਦਿਖਾ ਰਿਹਾ। ਵੀਡੀਓ ਸਾਡੀ ਲੰਬੀ ਜ਼ਰੂਰ ਹੋਵੇਗੀ, ਬਟ ਦੇਖਣ 'ਚ ਤੁਹਾਨੂੰ ਬੜੀ ਸੋਹਣੀ ਲੱਗੇਗੀ, ਕਿਉਂਕਿ ਤੁਹਾਨੂੰ ਹਰ ਇੱਕ ਚੀਜ਼ ਪੂਰੀ ਡੀਪਲੀ ਸਮਝਾਈ ਜਾਂਦੀ ਹੈ, ਕੋਈ ਵੀ ਚੀਜ਼ ਤੁਹਾਡੇ ਕੋਲੋਂ ਲੁਕੋਈ ਨਹੀਂ ਜਾਂਦੀ। ਹੁਣ ਜਦੋਂ ਮੈਂ ਕੈਮਰੇ ਦੇ ਕੋਲ ਕੀਤਾ ਸੀ ਨਾ ਆਪਣਾ ਫੇਸ, ਤੇ ਤੁਸੀਂ ਦੇਖ ਸਕਦੇ ਹੋ ਆਪਣੇ ਸਾਰੇ ਲੜ ਆ ਜਿਹੜੇ ਕਿੰਨੇ ਸੋਹਣੇ ਲੱਗ ਰਹੇ ਸੀਗੇ ਫਰੰਟ ਤੋਂ ਜਦੋਂ ਮੈਂ ਕਲੋਜ਼ ਅਪ ਦਿੱਤਾ ਸੀਗਾ ਤੁਹਾਨੂੰ, ਹਨਾ। ਤੇ ਹੁਣ ਜਦੋਂ ਆਪਾਂ 3D ਕਰ ਲਏ ਲੜ, ਤਾਂ ਇਹਨਾਂ ਨੇ ਹੋਰ ਜ਼ਿਆਦਾ ਵਧੀਆ ਲੱਗਣ ਲਾਤਾ ਦਸਤਾਰ ਨੂੰ। ਇਹ ਚੀਜ਼ ਦਾ ਫਰਕ ਪੈਂਦਾ ਹੁੰਦਾ ਮੇਰੇ ਵੀਰੋ, ਜਦੋਂ ਆਪਾਂ ਦਸਤਾਰ ਨੂੰ ਨਾ ਲਾਈਵ ਦੇਖਦੇ ਹੁੰਦੇ ਆ। ਵੀਡੀਓ 'ਚ ਛੋਟੀਆਂ ਚੀਜ਼ਾਂ ਕਾਰਨ ਥੋੜ੍ਹੀ ਜਿਹੀ ਜ਼ਿਆਦਾ ਵਿਜ਼ੀਬਲ ਨਹੀਂ ਹੁੰਦੀ ਵੀਡੀਓ। ਤੇ ਪਿੱਛੋਂ ਜੀ ਇਸ ਲੜ ਨੂੰ ਉੱਪਰਲੇ ਪਾਸੇ ਮੋਟਾ ਹਿੱਸਾ ਰੱਖ ਕੇ ਬਰਾਬਰ ਕਰ ਲੈਣੇ ਨੇ ਦੋਨੋਂ ਪੱਲੇ। ਇਸ ਪੇਚ ਨੂੰ ਵੀ ਤੁਸੀਂ ਉਸੇ ਹੀ ਤਰੀਕੇ ਨਾਲ ਲਾਣਾ ਹੈ, ਦੋਨੋਂ ਪੱਲੇ ਨੀਚੇ ਤੱਕ ਖੋਲ ਲੈਣੇ ਨੇ ਤੇ ਇਸ ਜਗ੍ਹਾ ਤੇ ਲੜਾਂ ਨੂੰ ਇਕੱਠੇ ਕਰਕੇ ਵੱਟ ਪਾ ਦੇਣੇ ਨੇ ਇੱਥੋਂ, ਤੇ ਇਹਦੇ ਨਾਲ ਲੜ ਤੁਹਾਡਾ ਇਕੱਠਾ ਹੋ ਜਾਊਗਾ ਤੇ ਉੱਪਰਲੇ ਪਾਸੇ ਮੋਟਾ ਹਿੱਸਾ ਹੋਵੇਗਾ। ਚੰਗੀ ਤਰ੍ਹਾਂ ਉੱਪਰਲੇ ਪਾਸੇ ਵੀ ਤੁਸੀਂ ਲੜਾਂ ਨੂੰ ਮੋਟੇ ਕਰ ਲੈਣਾ ਆ, ਜਿੱਦਾਂ ਪਹਿਲੇ ਲੜਾਂ ਨੂੰ ਕੀਤਾ ਸੀਗਾ। ਹੁਣ ਦੋਨੋਂ ਪੱਲੇ ਨੀਚੇ ਤੱਕ ਬਰਾਬਰ ਕਰਕੇ ਇਸ ਜਗ੍ਹਾ ਤੋਂ ਲੜ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਆ। ਇਹਦੇ ਨਾਲ ਨੀਚੇ ਰੱਖਣ ਵਾਲਾ ਲੜ ਤਾਂ ਤੁਹਾਡਾ ਬਣ ਜਾਵੇਗਾ, ਬਟ ਉੱਪਰਲੇ ਜਿਹੜੇ ਲੜ ਦੇ ਤੁਸੀਂ ਵੱਟ ਬਣਾਉਣੇ ਆ ਉਹ ਤੁਹਾਨੂੰ ਥੋੜ੍ਹੇ ਜਿਹੇ ਔਖੇ ਲੱਗ ਸਕਦੇ ਆ ਇਸ ਜਗ੍ਹਾ ਤੋਂ, ਕਿਉਂਕਿ ਜਦੋਂ ਅਸੀਂ ਲੜ ਨੂੰ ਦੇਖਦੇ ਆ ਨਾ ਇਸ ਜਗ੍ਹਾ ਤੋਂ, ਪਹਿਲੇ 2-3 ਲੜਾਂ ਦਾ ਇਹ ਕੰਮ ਕਰਨਾ ਸੌਖਾ ਹੁੰਦਾ ਆ। ਦਸਤਾਰ ਦੀ ਸ਼ੇਪ ਬਣਾਉਣ ਲਈ ਇਸ ਜਗ੍ਹਾ ਤੋਂ ਤੁਹਾਨੂੰ ਜਦੋਂ ਵੱਟ ਬਣਾਉਂਗੇ ਤੇ ਨੀਚੇ ਵਾਲਾ ਲੜ ਛੱਡਣਾ ਪੈਣਾ ਤੁਹਾਨੂੰ, ਜਾਂ ਉਹਨੂੰ ਪਿੰਨ ਲਾ ਕੇ ਰੱਖਣਾ ਪੈਣਾ ਪਹਿਲਾਂ ਤੁਹਾਨੂੰ। ਤੇ 2-3 ਵੱਟ ਬਣਾ ਕੇ ਲੜ ਨੂੰ ਫੜ ਕੇ ਦੋਨਾਂ ਨੂੰ ਇੱਕੋ ਜਗ੍ਹਾ ਤੇ ਰੱਖ ਦੇਣਾ, ਫਿਰ ਉੱਪਰੋਂ ਦੀ ਦਸਤਾਰ ਨੂੰ ਪਿੰਚ ਕਰ ਦੇਣਾ ਹੈ। ਨਿਚਲੇ ਲੜ ਨੂੰ ਤੁਸੀਂ ਸਾਫ਼ ਕਰਨਾ ਹੈ ਤੇ ਉੱਪਰਲੇ ਲੜ 'ਚ ਵੱਟ ਬਣਾ ਦੇਣੇ ਆ। ਹੁਣ ਦੇਖੋ ਜਿੰਨਾ ਕੁ ਗੈਪ ਅਸੀਂ ਪਹਿਲੇ 3 ਪੇਚਾਂ 'ਚ ਛੱਡਿਆ, ਉਨਾ ਕੁ ਹੀ ਗੈਪ ਤੁਸੀਂ ਇਸ ਲੜ ਦੇ ਵਿੱਚ ਛੱਡਣਾ ਹੈ। ਸਭ ਤੋਂ ਨਿਚਲੇ ਵੱਟ ਨੂੰ ਫੜ ਲੈਣਾ ਹੈ, ਉਹਨੂੰ ਫੜ ਕੇ ਨਿਚਲੇ ਲੜ ਨੂੰ ਪਹਿਲਾਂ ਤੁਸੀਂ ਮੋਟਾ ਕਰਨਾ ਹੈ ਸਿਲਾਈ ਫੇਰ ਕੇ, ਤਾਂ ਜੋ ਇਹ ਵੀ ਪਹਿਲੇ 3 ਪੇਚਾਂ ਵਾਂਗ ਮੋਟਾ ਹੋ ਜਾਵੇ ਨਿਚਲੇ ਹਿੱਸੇ ਤੋਂ, ਤੇ ਉੱਪਰਲੇ ਪਾਸਿਓਂ ਤੁਸੀਂ ਲੜ ਨੂੰ ਖੋਲ੍ਹ ਕੇ ਇਹਦੇ ਵਿੱਚ ਵੱਟ ਪਾ ਦੇਣੀ ਹੈ। ਇਸ ਤਰੀਕੇ ਨਾਲ ਤੁਸੀਂ ਇਸ ਦਸਤਾਰ ਨੂੰ ਸਜਾ ਸਕਦੇ ਹੋ। ਤੇ ਨਾਲ ਦੀ ਨਾਲ ਅਸੀਂ ਦਸਤਾਰ ਦੀ ਜਿਹੜੀ ਸ਼ੇਪ ਆ, ਪਿਓਰ ਪਟਿਆਲਾ ਸ਼ਾਹੀ ਦਸਤਾਰ ਦੀ ਸ਼ੇਪ ਵਰਗੀ ਕਰਕੇ ਦਿਖਾ ਰਹੇ ਹਾਂ। ਦਸਤਾਰ ਦੀ ਜਿਹੜੀਆਂ ਸ਼ੇਪਾਂ ਆ, ਹਰ ਇੱਕ ਵੀਡੀਓ 'ਚ ਤੁਹਾਨੂੰ ਮੈਂ ਅਲੱਗ ਸ਼ੇਪ ਦੇ ਰਿਹਾ। ਉਹਦਾ ਕਾਰਨ ਇਹ ਹੈ ਕਿ ਤੁਸੀਂ ਮੇਰੇ ਕੋਲ ਇਸ ਚੀਜ਼ ਦੀ ਵੀ ਡਿਮਾਂਡ ਨਾ ਕਰ ਸਕੋ ਕਿ ਮੈਂ ਤੁਹਾਨੂੰ ਇੱਕੋ ਹੀ ਸ਼ੇਪ 'ਚ ਤਾਂ ਨਹੀਂ ਨਾ ਦਸਤਾਰਾਂ ਸਜਾ ਕੇ ਦਿਖਾਈ ਜਾਣਾ। ਕਿਸੇ ਦੇ ਵਿੱਚ ਮੈਂ ਸੈਮੀ ਸ਼ੇਪ ਸਿਖਾ ਰਿਹਾ, ਕਿਸੇ 'ਚ ਪਟਿਆਲਾ ਸ਼ਾਹੀ ਪੇਚਾਂ ਦਾ ਗੈਪ ਮੈਂ ਜ਼ਿਆਦਾ ਨਹੀਂ ਰੱਖਦਾ, ਕਿਸੇ ਦੇ ਵਿੱਚ ਮੈਂ ਤੁਹਾਨੂੰ ਪਿਓਰ ਪਟਿਆਲਾ ਸ਼ਾਹੀ, ਜਿਵੇਂ ਆਹ ਵਾਲੀ ਵੀਡੀਓ ਹੈ, ਇਹਦੇ ਵਿੱਚ ਪੇਚਾਂ ਦਾ ਗੈਪ ਜ਼ਿਆਦਾ ਰੱਖ ਰਿਹਾ ਤੇ ਸਟਾਈਲ ਵੀ ਤੁਹਾਨੂੰ ਅਲੱਗ ਦੇ ਰਿਹਾ। ਇਹਦੇ ਨਾਲ ਕਈ ਚੀਜ਼ਾਂ ਡਿਫਰੈਂਟ ਹੋ ਜਾਂਦੀਆਂ ਆ। ਤੇ ਪਿੱਛੇ ਤੱਕ ਦੇਖੋ ਅਸੀਂ ਨੀਚੇ ਵਾਲੇ ਲੜ ਨੂੰ ਸਾਫ਼ ਕੀਤਾ ਹੈ, ਜਿੱਦਾਂ ਮੋਟਾ ਕਰ ਲੈਣਾ ਹੈ ਪਿੱਛੇ ਤੱਕ, ਪਿੱਛੋਂ ਜੀ ਵੱਟ ਵੀ ਪਾ ਲੈਣੇ ਨੇ ਉੱਪਰਲੇ ਪੇਚ 'ਚ, ਤੇ ਫਿਰ ਦੋਨਾਂ ਪੇਚਾਂ ਨੂੰ ਇੱਕ ਜਗ੍ਹਾ ਤੇ ਫੋਲਡ ਕਰਕੇ ਇਸ ਤਰ੍ਹਾਂ ਪਿੰਚ ਕਰ ਦੇਣਾ ਹੈ। ਲੜ ਤੁਹਾਡਾ ਟਾਈਟ ਰਹੇਗਾ ਇਸ ਤਰੀਕੇ ਨਾਲ। ਫਿਰ ਤੁਸੀਂ ਕੀ ਕਰਨਾ ਹੈ ਮੇਰੇ ਵੀਰੋ, ਦੋਨੋਂ ਪੱਲੇ ਤੁਸੀਂ ਬਰਾਬਰ ਕਰਨੇ ਆ। ਫਿਰ ਸਾਰੀਆਂ ਦਸਤਾਰਾਂ ਦੇ ਵਿੱਚ ਲਗਭਗ ਇੱਕੋ ਹੀ ਚੀਜ਼ ਸੇਮ ਹੁੰਦੀ ਆ, ਉਹ ਹੁੰਦੀ ਆ ਦੋਨੋਂ ਪੱਲੇ ਬਰਾਬਰ ਕਰਕੇ ਦਸਤਾਰ ਸਜਾਉਣਾ।
ਇਹਦੇ ਨਾਲ ਤੁਹਾਡੇ ਲੜ ਆ ਜਿਹੜੇ ਉਹ ਬਰਾਬਰ ਰਹਿੰਦੇ ਨੇ, ਮੋਟੇ ਵੀ ਬਰਾਬਰ ਹੁੰਦੇ ਨੇ, ਕੋਈ ਵੀ ਫੇਰ ਬਦਲ ਨਹੀਂ ਹੁੰਦਾ ਪੇਚਾਂ 'ਚ। ਹੁਣ ਤੁਸੀਂ ਦੇਖੋ, ਦੋਨੋਂ ਪੱਲੇ ਨੀਚੇ ਤੱਕ ਬਰਾਬਰ ਖੋਲ੍ਹ ਲੈਣੇ, ਪਿੱਛੋਂ ਹੀ ਲੜ ਨੂੰ ਪਿੰਚ ਕਰਕੇ ਇਸ ਲੜ ਨੂੰ ਥੋੜ੍ਹਾ ਨੀਵਾਂ ਲਗਾਇਆ ਪਹਿਲੇ ਪੇਚਾਂ ਨਾਲੋਂ। ਦੋਨੋਂ ਪੱਲੇ ਨੀਚੇ ਤੱਕ ਖੋਲ੍ਹ ਲੈਣੇ ਨੇ। ਖੋਲ੍ਹ ਕੇ ਨਿਚਲੇ ਹਿੱਸੇ ਤੱਕ ਪੱਲੇ ਦੇਖ ਲਿਓ ਕਿ ਕਿਤੇ ਕੋਈ ਡੁੰਗ ਤਾਂ ਨਹੀਂ ਪੈ ਰਿਹਾ, ਤਾਂ ਉਹਨੂੰ ਸਾਫ਼ ਕਰਾਂਗੇ ਤੇ ਕੋਈ ਵੀ ਮੋਟਾ ਹਿੱਸਾ ਕੰਨ ਦੇ ਉੱਪਰ ਨਾ ਆਵੇ। ਤੇ ਇਸ ਜਗ੍ਹਾ ਤੋਂ ਲੜ ਨੂੰ ਖੋਲ੍ਹ ਕੇ ਉੱਪਰੋਂ ਜੀ ਫੋਲਡ ਕਰ ਲੈਣਾ। ਫੋਲਡ ਕਰਕੇ ਤੁਸੀਂ ਇਸ ਜਗ੍ਹਾ ਤੋਂ ਵੱਟ ਬਣਾਉਣੇ ਸ਼ੁਰੂ ਕਰ ਲਿਓ, ਥੋੜ੍ਹੇ ਜਿਹੇ ਵੱਟ ਬਣਾ ਲਿਓ। ਦੇਖੋ, ਇਸ ਲੜ ਦੇ ਵਿੱਚ ਪਹਿਲਾਂ ਅਸੀਂ ਵੱਟ ਬਣਾ ਰਹੇ ਹਾਂ, ਲੜ ਬਾਅਦ 'ਚ ਬਣਾ ਰਹੇ ਹਾਂ ਨੀਚੇ ਜੀ, ਕਿਉਂਕਿ ਅਸੀਂ ਲੜ ਨੂੰ ਬਰਾਬਰ ਕਰ ਲਿਆ ਹੈ ਖੋਲ੍ਹ ਕੇ। ਇਸ ਜਗ੍ਹਾ ਤੋਂ ਨੀਚੇ ਮੋਟਾ ਲੜ ਫੜ ਲੈਣਾ, ਦੋਨੋਂ ਪੱਲੇ ਬਰਾਬਰ ਕਰਕੇ ਉੱਪਰਲੇ ਲੜ ਦੇ ਅਸੀਂ ਵੱਟ ਬਣਾ ਲਏ ਹੋਏ ਆ। ਦੋਨਾਂ ਨੂੰ ਇੱਕੋ ਜਗ੍ਹਾ ਤੇ ਪਿੰਚ ਕਰਕੇ ਖਿੱਚ ਕੇ ਰੱਖਿਓ ਖੱਬੇ ਹੱਥ ਨਾਲ, ਤੇ ਨੀਚੇ ਵਾਲੇ ਲੜ ਨੂੰ ਤੁਸੀਂ ਫੋਲਡ ਕਰਕੇ ਖਿੱਚ ਲੈਣਾ ਆ ਤੇ ਫਿਰ ਉੱਪਰਲੇ ਲੜ ਦੇ ਤੁਸੀਂ ਵੱਟ ਬਣਾ ਲੈਣੇ ਨੇ। ਧਿਆਨ ਰੱਖਿਓ, ਜਿਹੜਾ ਨੀਚੇ ਵਾਲਾ ਮੋਟਾ ਪੇਚ ਆ, ਇਹਦੇ ਵਿੱਚ ਅੰਦਰਲਾ ਪੱਲਾ ਵੀ ਹੋਣਾ ਚਾਹੀਦਾ ਨਾਲ, ਕਿਉਂਕਿ ਉਹਨੂੰ ਅਸੀਂ ਮੋਟਾ ਕਰਨਾ ਆ ਨਿਚਲੇ ਹਿੱਸੇ ਤੋਂ, ਤੇ ਉੱਪਰਲੇ ਪੇਚ ਜਿਹੜੇ ਉਹ ਪਤਲੇ ਹੀ ਚੱਲਣਗੇ। ਪਿਛਲੇ ਹਿੱਸੇ ਤੱਕ ਵਟਾਂ ਵਾਲੇ ਲੜ ਨੂੰ ਤੇ ਸਾਫ਼ ਲੜ ਨੂੰ ਸਹੀ ਤਰੀਕੇ ਨਾਲ ਲਾਣਾ ਹੈ ਆਪਣੀ ਜਗ੍ਹਾ ਤੇ, ਤੇ ਇਸ ਤਰੀਕੇ ਨਾਲ ਤੁਸੀਂ ਪੇਚਾਂ ਦਾ ਜਿਹੜਾ ਗੈਪ ਆ ਉਹ ਬਰਾਬਰ ਰੱਖਣਾ ਆ। ਜਿੰਨੇ ਕੀ ਵਟਾਂ ਵਾਲੇ ਲੜ ਦਿਖਾਏ ਆ, ਉਨਾ ਵੀ ਇਸੇ ਜਗ੍ਹਾ ਤੇ ਤੁਸੀਂ ਦਿਖਾਣਾ ਆ। ਸਿਲਾਈ ਫੇਰ ਕੇ ਨਿਚਲੇ ਲੜ ਨੂੰ ਮੋਟਾ ਕਰਾਂਗੇ ਤੇ ਉਸ ਤੋਂ ਨਿਚਲੇ ਲੜ 'ਚ ਇਸ ਤਰੀਕੇ ਨਾਲ ਸਿਲਾਈ ਫੇਰ ਕੇ ਵੱਟ ਬਣਾਵਾਂਗੇ। ਤੇ ਮੇਰੇ ਵੀਰੋ, ਜਿਹੜਾ ਅਸੀਂ 75 ਡੇ ਹਾਰਡ ਚੈਲੰਜ ਸ਼ੁਰੂ ਕੀਤਾ ਸੀਗਾ ਮੇਰੇ ਵੀਰੋ, ਇਹਦੇ ਵਿੱਚ ਅਸੀਂ ਤੁਹਾਨੂੰ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਦੀਆਂ ਵੀਡੀਓ ਦੇ ਰਹੇ ਹਾਂ। ਕੋਈ ਵੀ ਵੀਡੀਓ ਅਸੀਂ ਰਿਪੀਟ ਨਹੀਂ ਕੀਤੀ। ਜਿਹੜੀ ਵੀਡੀਓ ਤੁਹਾਨੂੰ ਚਾਹੀਦੀ ਆ, ਅਸੀਂ ਉਸ ਹਰ ਇੱਕ ਸਟਾਈਲ ਦੀ ਵੀਡੀਓ ਪਾਈ ਆ, ਭਾਵੇਂ ਦੁਮਾਲਾ ਸਾਹਿਬ ਹੋਣ, ਭਾਵੇਂ ਕਿਸੇ ਸੈਲੀਬ੍ਰਿਟੀ ਟਾਈਪ ਦੀ ਦਸਤਾਰ ਦੀ ਵੀਡੀਓ ਹੋਵੇ, ਭਾਵੇਂ ਦਿਲਜੀਤ ਦੋਸਾਂਝ ਵੀਰ ਦੀ ਦਸਤਾਰ ਹੋਵੇ, ਤਰਸੇਮ ਜੱਸੜ ਵੀਰ ਹੋਣ, ਐਮੀ ਵਿਰਕ ਹੋ ਗਏ, ਨਿਰਵੈਰ ਪੰਨੂ ਹੋ ਗਏ, ਜਸਵਿੰਦਰ ਸਿੰਘ ਜੀ ਭੱਲਾ ਜੀ ਹੋ ਗਏ, ਜਾਂ ਕਹਿ ਲਓ ਦਿਲਜੀਤ ਦੋਸਾਂਝ ਸਟਾਈਲ ਤੁਰਲੇ ਵਾਲੀ ਪੱਗ ਹੋਵੇ ਜਿਹੜੀ ਉਹ ਦੁਲਿਓਮਨਾਟੀ ਟੂਰ ਦੇ ਵਿੱਚ ਸਜਾਉਂਦੇ ਆ ਨਾ, ਸਿੱਧੂ ਮੂਸੇਵਾਲਾ ਸਟਾਈਲ, ਜੋਰਡਨ ਸੰਧੂ ਸਟਾਈਲ, ਇਹ ਸਾਰੀਆਂ ਵੀਡੀਓ ਮੈਂ ਤੁਹਾਨੂੰ ਦੇ ਦਿੱਤੀਆਂ ਹੋਈਆਂ। ਚੈਨਲ ਤੇ ਜਾ ਕੇ ਦੇਖਿਆ ਕਰੋ, ਕਿਉਂਕਿ ਕਈ ਵਾਰ ਤੁਸੀਂ ਕਮੈਂਟ ਕਰਦੇ ਹੁੰਦੇ ਆ ਕਿ ਸਾਨੂੰ ਇਸ ਦਸਤਾਰ ਦੀ ਵੀਡੀਓ ਚਾਹੀਦੀ ਹੈ, ਤੁਸੀਂ ਪੋਸਟ ਕਰ ਦਿਓ, ਕਿਉਂਕਿ ਤੁਸੀਂ ਨਵੇਂ ਆਏ ਹੁੰਦੇ ਆ ਚੈਨਲ ਤੇ। ਤਾਂ ਐਕਚੁਅਲ ਦੇ ਵਿੱਚ ਮੈਂ ਪਹਿਲਾਂ ਹੀ ਪੋਸਟ ਕੀਤੀਆਂ ਹੋਈਆਂ 55 ਦਿਨ ਦੇ ਵਿੱਚ ਵਿੱਚ ਉਹ। ਅੱਜ ਜਿਹੜਾ ਸਾਡਾ 56ਵਾਂ ਦਿਨ ਹੈ ਤੇ ਜਿਹੜੀਆਂ ਮੈਂ ਪਹਿਲੀਆਂ ਵੀਡੀਓ ਕੀਤੀਆਂ ਪੋਸਟ, ਉਹਨਾਂ ਨੂੰ ਇੱਕ ਵਾਰੀ ਝਾਤੀ ਮਾਰ ਲਿਆ ਕਰੋ, ਤੁਹਾਨੂੰ ਪਤਾ ਲੱਗ ਜਾਊਗਾ ਕਿ ਜਿਹੜੀ ਤੁਸੀਂ ਕਮੈਂਟ ਕਰ ਰਹੇ ਹੋ ਉਹਦੀ ਵੀਡੀਓ ਮੈਂ ਕਿਤੇ ਪਹਿਲਾਂ ਤਾਂ ਨਹੀਂ ਪਾਈ ਹੋਈ। ਇਹਦੇ ਨਾਲ ਤੁਹਾਡਾ ਵੀ ਟਾਈਮ ਬਚੇਗਾ ਤੇ ਮੇਰਾ ਵੀ ਟਾਈਮ ਬਚੇਗਾ, ਠੀਕ ਹੈ ਮੇਰੇ ਵੀਰੋ। ਤੇ ਹੁਣ ਦੁਬਾਰਾ ਗੱਲਬਾਤ ਕਰਦੇ ਹਾਂ ਦਸਤਾਰ ਦੀ। ਦੇਖੋ, ਸਿਲਾਈ ਦੀ ਹੈਲਪ ਨਾਲ ਤੁਸੀਂ ਇਸ ਜਗ੍ਹਾ ਤੇ ਚੰਗੀ ਤਰ੍ਹਾਂ ਵੱਟ ਪਾ ਲੈਣੇ ਨੇ ਹਰ ਇੱਕ ਲੜ ਦੇ ਵਿੱਚ, ਤੇ ਦੂਜੇ ਲੜ ਨੂੰ ਸਾਫ਼ ਰਹਿਣ ਦੇਣਾ ਆ। ਪਿੱਛੇ ਤੱਕ ਸਾਰੇ ਲੜ 'ਚ ਵੱਟ ਹੋਣੇ ਚਾਹੀਦੇ ਨੇ ਤੁਹਾਡੇ। ਤੇ ਇਸ ਜਗ੍ਹਾ ਤੋਂ ਇੱਕ ਲੜ ਜਿਹਾ ਬਣਾ ਲੈਣਾ, ਜਿਹਦੇ ਕਾਰਨ ਤੁਹਾਡਾ ਨੀਚੇ ਵਾਲਾ ਲੜ ਜਿਹੜਾ ਉਹ ਸਾਫ਼ ਦਿਖੇ। ਵਟਾਂ ਨੂੰ ਨੀਚੇ ਖਿੱਚ ਕੇ ਚੰਗੀ ਤਰ੍ਹਾਂ ਆਪਣੀ ਜਗ੍ਹਾ ਤੇ ਕਰਨਾ ਆ। ਉੱਪਰੋਂ ਇਹ ਦਸਤਾਰ ਨੂੰ ਫੋਲਡ ਕਰਾਂਗੇ, ਜਿਹਨਾਂ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਚੰਗੀ ਤਰ੍ਹਾਂ ਸਹੀ ਹੋ ਜਾਵੇਗੀ। ਸਿਲਾਈ ਫੇਰ ਕੇ ਜਿਹੜੇ ਵੱਟ ਨੇ ਇਹਨਾਂ ਦੇ ਵਿੱਚ ਤੁਸੀਂ ਹੋਰ ਰਿੰਕਲ ਪਾ ਸਕਦੇ ਹੋ, ਚੰਗੀ ਤਰ੍ਹਾਂ ਪਤਲੇ ਪਤਲੇ ਬਰੀਕ ਜਿਹੇ ਵੱਟ ਕਰ ਦਿਓ, ਇਹਦੇ ਨਾਲ ਵੱਟ ਹੋਰ ਜ਼ਿਆਦਾ ਵਿਜ਼ੀਬਲ ਹੋਣਗੇ, ਦੇਖਣ ਨੂੰ ਜ਼ਿਆਦਾ ਵਧੀਆ ਲੱਗਣਗੇ।
ਮੋਹਰਲੇ ਹਿੱਸੇ ਤੱਕ ਤੁਸੀਂ ਸਾਰੇ ਵੱਟ ਇਸੇ ਤਰੀਕੇ ਨਾਲ ਹੀ ਕਰ ਦੇਣੇ ਆ। ਤੇ ਅੱਜ ਤੁਹਾਡੇ ਲਈ ਇੱਕ ਹੋਰ ਡਿਫਰੈਂਟ ਸਟਾਈਲ ਹੈ ਜੀ, ਜਿਹੜਾ ਕਿ ਜੇ ਤੁਹਾਨੂੰ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਅੱਗੇ ਵੀ ਤੁਹਾਡੇ ਲਈ ਅਸੀਂ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਅੱਜ ਦੀ ਦਸਤਾਰ ਕਿਹੋ ਜਿਹੀ ਲੱਗੀ, ਤੇ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਹੁਣ ਅਸੀਂ ਰਾਈਟ ਸਾਈਡ ਤੋਂ ਜਿਹੜਾ ਸੈਕਿੰਡ ਲਾਸਟ ਪੱਲਾ ਲਾਣਾ, ਇਹਦੇ ਵਿੱਚ ਸਿੰਗਲ ਪੱਲਾ ਨੀਚੇ ਨੂੰ ਖੋਲ੍ਹਿਆ, ਜਿਹੜਾ ਬਾਹਰਲਾ ਪੱਲਾ ਹੁੰਦਾ ਅੰਦਰਲੇ ਪੱਲੇ ਨੂੰ ਅਸੀਂ ਉੱਪਰ ਫੋਲਡ ਕੀਤਾ ਆ। ਤੇ ਇਸ ਜਗ੍ਹਾ ਤੋਂ ਇੱਕ ਪੱਲਾ ਫੜ ਕੇ ਦੋਨੋਂ ਅੱਖਾਂ ਬਰਾਬਰ ਢੱਕ ਲੈਣੀਆਂ ਨੇ ਲਗਭਗ। ਉੱਪਰੋਂ ਜੀ ਇਸ ਲੜ ਨੂੰ ਮੋਟਾ ਕਰਾਂਗੇ। ਦੋਨਾਂ ਸਾਈਡਾਂ ਤੋਂ ਜਿਹੜੀ ਦਸਤਾਰ ਦੀ ਸ਼ੇਪ ਆ ਉਹ ਗੋਲ ਹੋਣੀ ਚਾਹੀਦੀ ਆ ਤੇ ਦੇਖਣ ਨੂੰ ਦਸਤਾਰ ਦੋਨਾਂ ਸਾਈਡਾਂ ਤੋਂ ਬਰਾਬਰ ਬਾਹਰ ਨੂੰ ਹੋਵੇ। ਜਿੰਨੀ ਹੀ ਖੱਬੇ ਹੱਥ ਤੋਂ ਬਾਹਰ ਆ ਉਨੀ ਹੀ ਸੱਜੇ ਪਾਸਿਓਂ ਬਾਹਰ ਹੋਣੀ ਚਾਹੀਦੀ ਦਸਤਾਰ। ਇਸ ਜਗ੍ਹਾ ਤੇ ਇਹਨੂੰ ਇੱਕ ਵਾਰੀ ਫੋਲਡ ਕਰਕੇ ਰੱਖ ਦੇਣਾ ਹੈ। ਇਹਦਾ ਅਸੀਂ ਸਿੰਪਲ ਇੱਕ ਲੜ ਬਣਾ ਕੇ ਰੱਖਣਾ ਹੈ, ਇਹਦੇ ਵਿੱਚ ਕੋਈ ਵੱਟ ਨਹੀਂ ਪਾਉਣਾ ਕਿਉਂਕਿ ਇਹਨੇ ਪਹਿਲੇ ਲਾਏ ਲੜ ਦੇ ਵਿੱਚ ਜਿਹੜੇ ਵੱਟ ਬਣਾਏ ਆ ਉਹਨਾਂ ਨੂੰ ਢੱਕਣਾ ਆ। ਉਸ ਤੋਂ ਬਾਅਦ 'ਚ ਇਸ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ, ਨੀਚੇ ਨੂੰ ਕਰਕੇ ਇਹਦਾ ਇੱਕ ਫੋਲਡ ਕਰਕੇ ਪੇਚ ਬਣਾ ਲੈਣਾ ਹੈ। ਇਸ ਦਸਤਾਰ ਨੂੰ ਸਜਾਉਣ ਲਈ ਟਾਈਮ ਇਸ ਗੱਲ ਕਾਰਨ ਲੱਗਦਾ ਹੈ ਕਿਉਂਕਿ ਇਹਦੇ ਵਿੱਚ ਦੋ ਤਰੀਕੇ ਦੇ ਲੜ ਬਣਾਏ ਆ ਅਸੀਂ, ਇੱਕ ਤਾਂ ਵਟਾਂ ਵਾਲਾ, ਇੱਕ ਲੜਾਂ ਵਾਲਾ। ਦੋਨਾਂ ਦੀ ਅਲੱਗ-ਅਲੱਗ ਅਹਿਮੀਅਤ ਹੁੰਦੀ ਹੈ। ਜਦੋਂ ਸਿੰਗਲ ਦਸਤਾਰ ਸਜਾਉਣੀ ਆ ਕਿਸੇ ਵੀ ਤਰੀਕੇ ਦੀ, ਭਾਵੇਂ ਵਟਾਂ ਵਾਲੀ ਹੋਵੇ ਭਾਵੇਂ ਲੜਾਂ ਵਾਲੀ, ਉਹਦੇ ਵਿੱਚ ਸਾਨੂੰ ਜ਼ਿਆਦਾ ਧਿਆਨ ਨਹੀਂ ਦੇਣਾ ਪੈਂਦਾ ਕਿਉਂਕਿ ਸਾਰੇ ਲੜ ਹੀ ਅਸੀਂ ਸਿੰਪਲ ਇੱਕ ਤਰੀਕੇ ਦੇ ਬਣਾਉਣੇ ਹੁੰਦੇ ਆ। ਤੇ ਦਸਤਾਰ ਦੀ ਜਿਹੜੀ ਸ਼ੇਪ ਆ, ਜਿੱਦਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕਿਹਾ ਸੀ, ਅੱਜ ਤੁਹਾਨੂੰ ਅਸੀਂ ਦਸਤਾਰ ਦੀ ਸ਼ੇਪ ਆ ਜਿਹੜੀ ਪਿਓਰ ਪਟਿਆਲਾ ਸ਼ਾਹੀ ਦਸਤਾਰ ਦੀ ਸ਼ੇਪ ਵਰਗੀ ਦਵਾਂਗੇ। ਉੱਪਰ ਤੱਕ ਦੇਖੋ ਆਪਣਾ ਇਹ ਲੜ ਲਗਭਗ ਸਿਰ ਦੇ ਨਾਲ ਲੱਗਾ ਹੋਇਆ, ਬਟ ਪੰਜਵਾਂ ਲੜ ਇਹਦੇ ਨੀਚੇ ਆ ਪ੍ਰੋਪਰ। ਹਮੇਸ਼ਾ ਇਸ ਪੇਚ ਨੂੰ ਖਿੱਚ ਕੇ ਲਾਣਾ ਆਪਣੀ ਜਗ੍ਹਾ ਤੇ ਸ਼ੇਪ ਬਣਾਉਂਦੇ ਹੋਏ। ਸਾਡੀ ਇਹ ਵੀਡੀਓ ਮੇਰੇ ਵੀਰੋ ਲੰਬੀਆਂ ਜ਼ਰੂਰ ਹੁੰਦੀਆਂ ਨੇ, ਬਟ ਵੀਡੀਓ ਦੇ ਵਿੱਚ ਕੋਈ ਵੀ ਫਾਲਤੂ ਗੱਲ ਨਹੀਂ। ਹਮੇਸ਼ਾ ਤੁਹਾਨੂੰ ਦਸਤਾਰ ਦੇ ਅਕੋਰਡਿੰਗ ਹੀ ਅਸੀਂ ਗੱਲਬਾਤ ਸਾਂਝੀ ਕਰਦੇ ਹਾਂ ਤੇ ਜਿਹੜੀ ਜਵਾਬ ਤੁਸੀਂ ਕਮੈਂਟ ਦੇ ਵਿੱਚ ਪੁੱਛਦੇ ਹੁੰਦੇ ਆ ਉਹਨਾਂ ਗੱਲਾਂ ਨੂੰ ਕਰਦੇ ਹਾਂ ਅਸੀਂ ਤੁਹਾਡੇ ਨਾਲ। ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਸਹੀ ਕਰਨ ਤੋਂ ਪਹਿਲਾਂ ਅਸੀਂ ਦਸਤਾਰ ਨੂੰ ਪਿੱਛੋਂ ਦੀ ਲੁੱਪੀ ਵਾਲਾ ਪੱਲਾ ਲਾ ਦੇਵਾਂਗੇ। ਸਿਲਾਈ ਫੇਰ ਕੇ ਇੱਕ ਇੱਕ ਕਰਕੇ ਉੱਪਰਲੇ ਪੱਲਿਆਂ ਦੇ ਵਿੱਚ ਜਿਹੜੇ ਵੱਟ ਪੈਂਦੇ ਨੇ ਉਹਨਾਂ ਨੂੰ ਸਾਫ਼ ਕਰਾਂਗੇ। ਇੱਕ ਇੱਕ ਕਰਕੇ ਪੰਜਾਂ ਪੇਚਾਂ ਦੇ ਵਿੱਚ ਤੁਸੀਂ ਸਿਲਾਈ ਫੇਰਨੀ ਆ, ਇਹਦੇ ਨਾਲ ਤੁਹਾਡੇ ਲੜ ਉੱਪਰੋਂ ਜੀ ਮੋਟੇ ਵੀ ਹੋ ਜਾਣਗੇ। ਤੇ ਹੁਣ ਦੂਜੇ ਸ਼ੀਸ਼ੇ ਨੂੰ ਲੈ ਕੇ ਪਿਛਲੇ ਹਿੱਸੇ ਤੱਕ ਸਾਰੇ ਲੜਾਂ ਨੂੰ ਤੁਸੀਂ ਸਾਫ਼ ਕਰਨਾ ਹੈ ਤੇ ਜਿਹੜੇ ਲੜਾਂ 'ਚ ਵੱਟ ਪਾਏ ਆ ਉਹਨਾਂ 'ਚ ਚੰਗੀ ਤਰ੍ਹਾਂ ਵੱਟ ਪਾਣੇ ਆ। ਕੋਈ ਵੀ ਲੜ ਜਿਹਦੇ ਵਿੱਚ ਵੱਟ ਪੈਣੇ ਆ ਉਹਦੇ ਵਿੱਚ ਵੱਟ ਪਾ ਦੇਣੇ ਆ ਖਿੱਚ ਖਿੱਚ ਕੇ, ਤੇ ਜਿਹੜੇ ਲੜ ਸਾਫ਼ ਕਰਨੇ ਆ ਉਹਨਾਂ ਨੂੰ 3D ਕਰਨ ਲਈ ਪਿੱਛੇ ਤੱਕ ਮੋਟੇ ਵੀ ਕਰਨਾ ਆ। ਇਸ ਗੱਲ ਨੂੰ ਤੁਹਾਡੇ ਧਿਆਨ ਦੇ ਵਿੱਚ ਹੋਣਾ ਜ਼ਰੂਰੀ ਹੈ। ਹੁਣ ਦੇਖੋ ਅਸੀਂ ਸਿਲਾਈ ਫੇਰ ਕੇ ਜਿਹੜੇ ਲੜ ਤਾਂ ਵਟਾਂ ਵਾਲੇ ਆ ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਵੱਟ ਪਾ ਰਹੇ ਆ ਪਿੱਛੇ ਤੱਕ ਰਿੰਕਲ ਟਾਈਪ। ਜਿਹੜੇ ਲੜ ਸਾਫ਼ ਨਹੀਂ ਹੈਗੇ, ਜਿਨ੍ਹਾਂ ਨੂੰ ਸਾਫ਼ ਕਰਨਾ ਜ਼ਰੂਰੀ ਆ, ਉਹਨਾਂ ਨੂੰ ਖਿੱਚ ਕੇ ਅਸੀਂ ਮੋਟਾ ਕਰਕੇ ਸਾਫ਼ ਕਰ ਰਹੇ ਆ। ਲੜਾਂ ਦੇ ਵਿੱਚ ਵੱਟ ਤੇ ਲੜ ਇਹ ਦੋ ਚੀਜ਼ਾਂ ਦਾ ਕੰਬੀਨੇਸ਼ਨ ਆ, ਜਿਹਦੇ ਕਾਰਨ ਤੁਹਾਨੂੰ ਥੋੜ੍ਹਾ ਟਾਈਮ ਲੱਗਦਾ ਹੈ ਦਸਤਾਰ ਨੂੰ ਪਿੱਛੇ ਤੱਕ ਸਾਫ਼ ਕਰਨ ਨੂੰ ਤੇ ਸਹੀ ਕਰਨ ਨੂੰ। ਬਾਕੀ ਸਾਰੇ ਲੜ ਤੁਸੀਂ ਇਸੇ ਤਰੀਕੇ ਨਾਲ ਹੀ ਕਰਨੇ ਆ। ਤੇ ਹੁਣ ਦੇਖੋ ਆਪਾਂ ਸਾਰੇ ਲੜ ਮੋਹਰਲੇ ਹਿੱਸੇ ਤੱਕ ਸਾਫ਼ ਕਰਤੇ ਹੋਏ ਆ। ਹੁਣ ਇੱਕ ਇੱਕ ਕਰਕੇ ਆਪਾਂ ਸਾਰੇ ਪੇਚਾਂ ਨੂੰ 3D ਕਰਨਾ ਆ।
ਪਹਿਲਾਂ ਅਸੀਂ ਦੂਜੇ ਪੇਚ ਤੋਂ ਸ਼ੁਰੂ ਕਰਾਂਗੇ। ਇਸ ਤਰੀਕੇ ਨਾਲ ਪਿੰਚ ਕਰਨਾ ਹੈ ਕਿ ਜਿਹੜੇ ਸਾਰੇ ਹੀ ਲੜ ਤੁਹਾਡੇ ਬਰਾਬਰ ਮੋਟੇ ਲੱਗਣ ਤੇ ਪਿੱਛੇ ਤੱਕ ਸਾਰੇ ਲੜ 3D ਹੋਣ। ਹੁਣ ਤੁਸੀਂ ਦੇਖੋ ਆਪਣੀ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਵੀ ਸਹੀ ਆ ਤੇ ਹੁਣ ਪੇਚਾਂ ਦਾ ਜਿਹੜਾ ਗੈਪ ਆ ਉਹ ਵੀ ਬਰਾਬਰ ਆ ਤੇ ਅੱਧਾ ਲੜ ਵਟਾਂ ਵਾਲਾ ਲੱਗਦਾ ਪਿਆ, ਅੱਧਾ ਲੜ ਪੇਚਾਂ ਵਾਲਾ ਲੱਗਦਾ ਪਿਆ। ਅਸਲੀਅਤ ਦੇ ਵਿੱਚ ਅਸੀਂ ਦੋ ਲੜ ਬਣਾਏ ਆ, ਜਿਹਦੇ ਵਿੱਚੋਂ ਇੱਕ ਲੜ ਨੂੰ ਅਸੀਂ ਸਾਫ਼ ਰੱਖਿਆ, ਉੱਪਰਲੇ ਲੜ ਦੇ ਵਿੱਚ ਅਸੀਂ ਵੱਟ ਪਾਤੇ ਹੋਏ ਆ। ਇਹ ਤਾਂ ਟਿਊਟੋਰੀਅਲ ਆ ਜੀ ਆਪਣਾ ਅੱਧਾ ਲੜ ਤੇ ਅੱਧੇ ਵੱਟ ਵਾਲੀ ਦਸਤਾਰ ਦਾ। ਤੁਸੀਂ ਅੱਜ ਤੱਕ ਇੱਦਾਂ ਦੀ ਵੀਡੀਓ ਨਹੀਂ ਦੇਖੀ ਹੋਣੀ, ਬਟ ਹੁਣ ਆਪਾਂ ਤੁਹਾਨੂੰ ਹਰ ਇੱਕ ਸਟਾਈਲ ਦੀ ਵੀਡੀਓ ਦੇ ਰਹੇ ਹਾਂ, ਤਾਂ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ, ਸਾਡੀ ਸਪੋਰਟ ਕਰਦੇ ਰਹੋ। ਦੂਜੇ ਸ਼ੀਸ਼ੇ ਦੇਖੋ, ਆਪਾਂ ਦੇਖੋ ਪਿੱਛੇ ਤੱਕ ਉੱਪਰਲੇ ਲੜ ਨੂੰ ਮੋਟਾ ਕੀਤਾ ਆ ਕਿਉਂਕਿ ਉਹਨੂੰ ਅਸੀਂ 3D ਕਰਨਾ ਆ। ਮੂਹਰਲੇ ਹਿੱਸੇ ਤੋਂ ਐਦਾਂ ਦੇਖ ਕੇ ਤੁਸੀਂ ਪਿੱਛੇ ਤੱਕ ਪੇਚ ਨੂੰ 3D ਕਰ ਦੇਣਾ ਆ, ਜਿਹੜਾ ਕਿ ਇਹ ਵੀ ਬਾਕੀ ਪੇਚਾਂ ਵਾਂਗ ਲੱਗੇ। ਲੜ ਖਿੱਚ ਕੇ ਲਾਣਾ ਆ ਤੇ ਮੋਟਾ ਹੋਣਾ ਚਾਹੀਦਾ ਆ, ਜਿਹੜਾ ਆਪਣੀ ਜਗ੍ਹਾ ਤੇ ਟਿਕਿਆ ਰਵੇ। ਤੇ ਸਲਾਈ ਫੇਰ ਕੇ ਸੈਕਿੰਡ ਲਾਸਟ ਲੜ ਦੇ ਵਿੱਚ ਵੱਟ ਚੰਗੀ ਤਰ੍ਹਾਂ ਪਾ ਦੇਣੇ ਆ। ਉੱਪਰਲੇ ਹਿੱਸੇ ਤੋਂ ਵੀ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਤੁਸੀਂ ਪਿੱਛੇ ਤੱਕ ਸਾਫ਼ ਕਰਨਾ ਹੈ। ਸਾਰੇ ਲੜ ਬਰਾਬਰ ਮੋਟੇ ਹੋਣ ਤੇ ਚੰਗੀ ਤਰ੍ਹਾਂ ਸਾਫ਼ ਹੋਣ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ। ਕੋਈ ਵੀ ਪੇਚ ਅਲੱਗ ਤੋਂ ਢਿੱਲਾ ਜਾਂ ਨਹੀਂ ਦਿਖਣਾ ਚਾਹੀਦਾ ਤੇ ਨਾ ਹੀ ਪਤਲਾ ਦਿਖਣਾ ਚਾਹੀਦਾ ਆ। ਜਿਵੇਂ ਤੁਹਾਨੂੰ ਅਸੀਂ ਕਰਕੇ ਦਿਖਾ ਰਹੇ ਹਾਂ, ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਆ। ਐਦਾਂ ਜਦੋਂ ਤੁਸੀਂ ਕਰੋਗੇ ਤਾਂ ਤੁਹਾਡੀ ਦਸਤਾਰ ਸਜਾਉਣ ਦੇ ਵਿੱਚ ਤੁਹਾਨੂੰ ਆਸਾਨੀ ਮਹਿਸੂਸ ਹੋਵੇਗੀ ਤੇ ਤੁਸੀਂ ਉੱਪਰੋਂ ਵੀ ਦਸਤਾਰ ਨੂੰ ਸਾਫ਼ ਕਰ ਲਵੋਗੇ। ਦੂਜੇ ਸ਼ੀਸ਼ੇ 'ਚ ਦੇਖਣ ਦਾ ਇਹ ਫਾਇਦਾ ਹੁੰਦਾ, ਜੇ ਕੋਈ ਆਪਣੀ ਦਸਤਾਰ ਦੇ ਵਿੱਚ ਉੱਪਰਲੇ ਪਾਸੇ ਕੋਈ ਕਮੀ ਪੇਸ਼ੀ ਆ, ਉਹਨੂੰ ਅਸੀਂ ਦੂਰ ਕਰ ਸਕਦੇ ਹਾਂ। ਇਸ ਜਗ੍ਹਾ ਤੋਂ ਕੋਈ ਵੀ ਲੜ ਤੁਹਾਡਾ ਨੀਚੇ ਨਹੀਂ ਆਉਣਾ ਚਾਹੀਦਾ। ਹੁਣ ਤੁਹਾਨੂੰ ਅਸੀਂ ਕਲਗੀ ਵਾਲਾ ਲੜ ਲਾ ਕੇ ਦਿਖਾਣਾ ਹੈ ਤੇ ਉਸ ਤੋਂ ਪਹਿਲਾਂ ਪਿੱਛੋਂ ਲੁੱਪੀ ਨੂੰ ਖੋਲ੍ਹ ਕੇ ਮੂੰਹ ਦੇ ਵਿੱਚ ਫੜ ਲੈਣਾ ਹੈ ਤੇ ਕਲਗੀ ਵਾਲੇ ਲੜ ਨੂੰ ਥੋੜ੍ਹਾ ਜਿਹਾ ਗਿੱਲਾ ਕਰਾਂਗੇ। ਇਹਦੇ ਨਾਲ ਕਲਗੀ ਵਾਲਾ ਪੇਚ ਲਗਾਉਣਾ ਸੌਖਾ ਹੋ ਜਾਵੇਗਾ। ਪਹਿਲਾਂ ਅਸੀਂ ਕਲਗੀ ਵਾਲੇ ਲੜ ਨੂੰ ਇਸ ਜਗ੍ਹਾ ਤੇ ਐਜ਼ it is ਰੱਖ ਦੇਣਾ ਆ। ਉੱਪਰਲੇ ਪਾਸੇ ਕੋਈ ਵੀ ਪੇਚ ਫੜ ਲਓ ਤੇ ਬਾਕੀ ਥੱਲੋਂ ਕੋਈ ਲੜ ਫੜ ਕੇ ਉਹਨੂੰ ਅੰਦਰ ਕਰ ਦਿਓ। ਅੱਜ ਥੋੜ੍ਹਾ ਜਿਹਾ ਡਿਫਰੈਂਟ ਵੇ ਦੇ ਨਾਲ ਤੁਹਾਨੂੰ ਕਲਗੀ ਵਾਲਾ ਪੇਚ ਲਗਾ ਕੇ ਦਿਖਾ ਰਿਹਾ। ਨੋਰਮਲੀ ਨਹੀਂ ਤਾਂ ਅਸੀਂ ਉਹਨੂੰ ਪੇਚ ਨੂੰ ਖੋਲ੍ਹਦੇ ਹੁੰਦੇ ਹਾਂ, ਫਿਰ ਦੋਨਾਂ ਸਾਈਡਾਂ ਤੋਂ ਫੋਲਡ ਕਰਦੇ ਹਾਂ। ਕਈ ਵਾਰੀ ਅਸੀਂ ਇਸ ਤਰੀਕੇ ਨਾਲ ਵੀ ਲਗਾ ਸਕਦੇ ਹਾਂ ਲੜ ਨੂੰ, ਜੇ ਤੁਹਾਨੂੰ ਲਾਣਾ ਆਉਂਦਾ ਆ ਤਾਂ। ਤੇ ਪਿੱਛੇ ਤੱਕ ਦੋਨਾਂ ਪਾਸਿਓਂ ਜੀ ਪੇਚ ਨੂੰ ਸਹੀ ਕਰਨ ਤੋਂ ਬਾਅਦ ਚੋਂ ਤੁਸੀਂ ਦੇਖ ਲੈਣਾ ਦੋਨੋਂ ਅੱਖਾਂ ਬਰਾਬਰ ਢੱਕਣੀਆਂ ਨੇ। ਫਿਰ ਤੁਸੀਂ ਸੈਂਟਰ ਦੇ ਵਿੱਚ ਵੀ ਬਣਾਉਣੀ ਹੈ, ਸਲਾਈ ਫੇਰ ਕੇ ਇਸ ਜਗ੍ਹਾ ਤੋਂ ਵੱਟ ਸਾਫ਼ ਕਰ ਦੇਣੇ ਨੇ ਪਿੱਛੇ ਤੱਕ। ਤੇ ਦੇਖੋ ਆਪਣੀ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਗੜਵੇ ਵਰਗੀ ਲੱਗ ਰਹੀ ਹੈ ਨਾ ਤੁਹਾਨੂੰ, ਗੋਲ ਸ਼ੇਪ ਆ, ਥੋੜ੍ਹਾ ਉੱਪਰ ਨੂੰ ਵੱਧਦੀ ਜਾ ਰਹੀ ਹੈ ਤੇ ਫਿਰ ਘੱਟ ਗਈ ਯਕਦਮ। ਇਸੇ ਤਰੀਕੇ ਨਾਲ ਤੁਸੀਂ ਵੀ ਇੱਦਾਂ ਦੀ ਸ਼ੇਪ ਬਣਾ ਸਕਦੇ ਹੋ ਕਿਸੇ ਵੀ ਸਟਾਈਲ ਦੀ ਦਸਤਾਰ ਦੇ ਵਿੱਚ। ਹੁਣ ਗੱਲਬਾਤ ਕਰਦੇ ਹਾਂ ਕਲਗੀ ਦੀ। ਕਲਗੀ ਨੂੰ ਸਹੀ ਤਰੀਕੇ ਨਾਲ ਘੁਮਾਉਣ ਤੋਂ ਬਾਅਦ 'ਚ ਦੇਖ ਲੈਣਾ ਕਿਤੇ ਕੋਈ ਡੁੰਗ ਤਾਂ ਨਹੀਂ ਪੈ ਰਿਹਾ। ਚੰਗੀ ਤਰ੍ਹਾਂ ਸਾਫ਼ ਕਰਾਂਗੇ ਉਸ ਜਗ੍ਹਾ ਤੋਂ ਜਿੱਥੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੋਵੇ। ਹੁਣ ਅਸੀਂ ਇੱਕ ਪਿੰਨ ਲੈਣੀ ਹੈ, ਸੈਂਟਰ ਦੇ ਵਿੱਚ ਪਿੰਨ ਲਗਾਉਣੀ ਹੈ, ਥੋੜ੍ਹੀ ਜਿਹੀ ਨੀਚੇ ਨੂੰ ਤੇ ਥੋੜ੍ਹੀ ਜਿਹੀ ਖੱਬੇ ਪਾਸੇ ਨੂੰ ਟੇਢੀ ਲਗਾਉਣੀ ਹੈ ਪਿੰਨ, ਤੇ ਕਲਗੀ ਨੂੰ ਪੂਰੀ ਤਰ੍ਹਾਂ ਫਿਰ ਘੁਮਾ ਦੇਣਾ ਹੈ। ਘੁਮਾ ਕੇ ਧਾਗੇ ਵਾਲੇ ਹਿੱਸੇ ਨੂੰ ਅੰਦਰ ਕਰਕੇ ਜਿੰਨੀ ਕੁ ਲੋੜ ਆ ਤੁਸੀਂ ਉਨਾ ਕੁ ਹੀ ਕਲਗੀ ਨੂੰ ਖੋਲ੍ਹਣਾ ਆ। ਦੇਖੋ ਦਸਤਾਰ ਕਿੰਨੀ ਸੋਹਣੀ ਲੱਗ ਰਹੀ ਹੈ ਆਪਣੀ, ਦੋਨਾਂ ਸਾਈਡਾਂ ਤੋਂ ਸ਼ੇਪ ਬਰਾਬਰ ਹੈ। ਤੁਸੀਂ ਵੀ ਇਸ ਤਰੀਕੇ ਦੀ ਦਸਤਾਰਾਂ ਸਜਾ ਸਕਦੇ ਹੋ ਜਦੋਂ ਤੁਸੀਂ ਵੀਡੀਓ ਨੂੰ ਪੂਰੀ ਤਰ੍ਹਾਂ ਸੁਣੋਗੇ ਤੇ ਜਦੋਂ ਵੀਡੀਓ ਪੂਰੀ ਦੇਖੋਗੇ, ਕਿਉਂਕਿ ਕਈ ਗੱਲਾਂ ਜ਼ਰੂਰੀ ਹੁੰਦੀਆਂ ਨੇ ਜਿਹੜੀਆਂ ਅਸੀਂ ਵੀਡੀਓ ਦੇ ਵਿੱਚ ਨਾਲ ਨਾਲ ਸਮਝਾਉਂਦੇ ਹਾਂ। ਹੁਣ ਤੁਸੀਂ ਕਲਗੀ ਲੜ ਨੂੰ ਜਿੰਨਾ ਕੁ ਲੋੜ ਆ ਉਨਾ ਕੁ ਖੋਲ੍ਹ ਕੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਆ ਦਸਤਾਰ ਦੇ।
ਇਸ ਤਰੀਕੇ ਨਾਲ ਤੁਹਾਡਾ ਕਲਗੀ ਵਾਲਾ ਲੜ ਜਿਹੜਾ ਟਾਈਟ ਵੀ ਰਹੇਗਾ ਤੇ ਆਪਣੀ ਜਗ੍ਹਾ ਤੇ ਟਿਕਿਆ ਵੀ ਰਹੇਗਾ। ਤੁਸੀਂ ਉੱਪਰ 2-3 ਪਿੰਨਾਂ ਵੀ ਲਗਾ ਸਕਦੇ ਹੋ, ਇਹਦੇ ਨਾਲ ਕਲਗੀ ਲੜ ਤੁਹਾਡਾ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ ਲੌਂਗ ਟਰਮ ਲਈ। ਹੁਣ ਦੇਖੋ ਆਪਣੀਆਂ ਦੋਨੋਂ ਅੱਖਾਂ ਵੀ ਬਰਾਬਰ ਨੇ ਤੇ ਸੈਂਟਰ 'ਚ ਵੀ ਬਣ ਰਹੀ ਹੈ ਤੇ ਦਸਤਾਰ ਦੀ ਸ਼ੇਪ ਵੀ ਓਕੇ ਆ ਹਰ ਜਗ੍ਹਾ ਤੋਂ। ਤੇ ਕਲਗੀ ਵਾਲੇ ਲੜ ਨੂੰ ਅਸੀਂ ਥੋੜ੍ਹਾ ਉੱਪਰ ਪਾਣੀ ਲਾਵਾਂਗੇ, ਜਿਹਦੇ ਨਾਲ ਲੜ ਆਪਣੀ ਜਗ੍ਹਾ ਤੇ ਬੈਠ ਜਾਵੇ। ਤੇ ਖੱਬੇ ਪਾਸੇ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਥੋੜ੍ਹੀ ਜਿਹੀ ਤਿੱਖੀ ਕਰਾਂਗੇ ਪਿਓਰ ਪਟਿਆਲਾ ਸ਼ਾਹੀ ਦਸਤਾਰ ਵਾਂਗ। ਤੇ ਦਸਤਾਰ ਨੂੰ ਥੋੜ੍ਹਾ ਦੱਬ ਕੇ ਉੱਪਰੋਂ ਜੀ ਲੁੱਪੀ ਵਾਲਾ ਪੱਲਾ ਖੋਲ੍ਹ ਲਵਾਂਗੇ। ਇੱਕ ਸਾਈਡ ਤੇ ਤੁਹਾਡੇ ਖੁੱਲ੍ਹਾ ਹਿੱਸਾ ਹੋਊਗਾ ਖੱਬੇ ਪਾਸੇ, ਜਿਹਦੇ ਪਾਸੇ ਦੋਨੇ ਪੱਲੇ ਫੜ ਲੈਣੇ ਨੇ ਤੁਸੀਂ। ਇਹਨਾਂ ਦੋਨੋਂ ਪੱਲਿਆਂ ਨੂੰ ਬੇਸ ਦੇ ਉੱਪਰੋਂ ਘੁਮਾ ਕੇ ਅੰਦਰ ਤੱਕ ਦੇਣਾ ਆ ਕਿ ਇਹ ਖਿੱਚ ਕੇ ਪਿੱਛੋਂ ਬਾਹਰ ਨੂੰ ਨਾ ਆਵੇ ਜਦੋਂ ਅਸੀਂ ਪਿੱਛੋਂ ਲੁੱਪੀ ਵਾਲਾ ਪੱਲਾ ਖਿੱਚਾਂਗੇ। ਦੋਨਾਂ ਸਾਈਡਾਂ ਤੋਂ ਸਿਰ ਤੁਸੀਂ ਬਰਾਬਰ ਢੱਕਣਾ ਆ ਕਿ ਕਿਤੋਂ ਵੀ ਤੁਹਾਡਾ ਕਾਲੇ ਰੰਗ ਦਾ ਬੇਸ ਸਜਾਇਆ ਜਿਹੜਾ ਅਸੀਂ ਉਹ ਝਾਤੀ ਨਾ ਮਾਰੇ। ਜਦੋਂ ਅਸੀਂ ਸਿਰ ਨੂੰ ਡਬਲ ਢੱਕਦੇ ਹਾਂ ਤਾਂ ਕੋਈ ਵੀ ਪਟਕਾ ਅਸੀਂ ਦਸਤਾਰ ਦੇ ਨੀਚੋਂ ਸਜਾਇਆ ਹੋਵੇ ਤਾਂ ਉਹ ਦਸਤਾਰ ਦੇ ਕੱਪੜੇ ਵਿੱਚੋਂ ਝਾਤੀ ਨਹੀਂ ਮਾਰਦਾ। ਫਿਰ ਪਿੱਛੋਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਦੋਨਾਂ ਸਾਈਡਾਂ ਤੋਂ ਬਾਹਰ ਨੂੰ ਕੱਢ ਲਵਾਂਗੇ, ਫਿਰ ਇੱਕ ਸਾਈਡ ਤੋਂ ਅੰਦਰ ਕਰ ਲਵਾਂਗੇ, ਦੇਖ ਲਾਂਗੇ ਕੋਈ ਵੱਟ ਤਾਂ ਨਹੀਂ ਪੈ ਰਿਹਾ ਉੱਪਰਲੇ ਹਿੱਸੇ ਤੇ। ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਕੱਪੜੇ ਨੂੰ ਅੰਦਰ ਕਰਨ ਤੋਂ ਬਾਅਦ ਚੋਂ ਕਲਗੀ ਵਾਲੇ ਲੜ ਨੂੰ ਖਿੱਚ ਕੇ ਲੁੱਪੀ ਦੇ ਅੰਦਰ ਕਰਾਂਗੇ। ਦੇਖੋ ਕਲਗੀ ਵਾਲੇ ਲੜ ਨੂੰ ਪਿੱਛੇ ਤੱਕ ਸਾਫ਼ ਕਰ ਲਿਆ ਜਿੰਨਾ ਕੁ ਉਹਨੇ ਦਿਖਣਾ ਆ। ਫਿਰ ਬਾਕੀ ਜਿਹੜੇ ਵਲਵਲੇਵੇਂ ਪੈਂਦੇ ਆ ਉਹਨੂੰ ਲੁੱਪੀ ਦੇ ਅੰਦਰ ਕਰ ਦੇਣਾ ਆ। ਉੱਪਰਲਾ ਲੜ ਕੋਈ ਵੀ ਢਿੱਲਾ ਨਾ ਹੋਵੇ, ਇੱਕ ਵਾਰੀ ਹੱਥ ਫੇਰ ਕੇ ਦੇਖ ਲੈਣਾ ਆ। ਪਿਛਲੇ ਲੜ ਦੇ ਵਿੱਚ ਜਿਹੜੇ ਵੱਟ ਪੈ ਰਹੇ ਨੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਅੰਦਰ ਕਰਕੇ ਬਰੀਕ ਜਿਹੀ ਲੁੱਪੀ ਲਗਾਣੀ ਹੈ, ਜ਼ਿਆਦਾ ਚੌੜੀ ਲੁੱਪੀ ਨਹੀਂ ਲਗਾਣੀ। ਜੇ ਜ਼ਿਆਦਾ ਚੌੜੀ ਲੁੱਪੀ ਲਗਾਉਂਗੇ ਤਾਂ ਪਿੱਛੋਂ ਹੀ ਦਸਤਾਰ ਦੀ ਲੁੱਕ ਆ ਜਿਹੜੀ ਉਹ ਘਟ ਜਾਂਦੀ ਹੈ। ਸੈਂਟਰ ਦੇ ਵਿੱਚ ਫਿਰ ਬਾਕੀ ਬਚਦੇ ਪੱਲੇ ਨੂੰ ਅੰਦਰ ਕਰ ਦੇਣਾ ਹੈ ਤੇ ਸਿਲਾਈ ਨਾਲ ਇਸ ਪੱਲੇ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ। ਹੋਰ ਮੇਰੇ ਵੀਰੋ, ਆਪਣੀ ਇਹ ਦਸਤਾਰ ਕੰਪਲੀਟ ਆ। ਜੇ ਕੋਈ ਤੁਹਾਨੂੰ ਅਲੱਗ ਡਿਫਰੈਂਟ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਹੈ, ਜਿਹੜੀ ਆਪਾਂ ਪਹਿਲਾਂ ਕਦੀ ਪੋਸਟ ਪਾਈ ਹੋਵੇ ਤੇ ਵੀਡੀਓ ਨਾ ਪਾਈ ਹੋਵੇ, ਤਾਂ ਉਹਦੇ ਬਾਰੇ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਤੁਹਾਡੇ ਲਈ ਉਸ ਸਟਾਈਲ ਦੀ ਦਸਤਾਰ ਦੀ ਵੀਡੀਓ ਲੈ ਕੇ ਆਉਣ ਦੀ। ਹੁਣ ਤੁਹਾਨੂੰ ਅਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਦੀ ਜਿਹੜੇ ਆ ਦਰਸ਼ਨ ਕਰਾਵਾਂਗੇ ਜੀ। ਤੇ ਤੁਸੀਂ ਦੇਖੋ ਆਪਣੀ ਦਸਤਾਰ ਪ੍ਰੋਪਰ ਠੀਕ ਆ, ਆਪਣੀ ਜਗ੍ਹਾ ਤੇ ਆ, ਕੋਈ ਵੀ ਕਮੀ ਪੇਸ਼ੀ ਨਹੀਂ ਲੱਗ ਰਹੀ ਸਾਨੂੰ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਉਸ ਚੀਜ਼ ਬਾਰੇ, ਅੱਗੇ ਤੋਂ ਧਿਆਨ ਰੱਖਾਂਗੇ, ਉਸ ਚੀਜ਼ ਨੂੰ ਦੂਰ ਵੀ ਕਰਾਂਗੇ ਤੇ ਤੁਹਾਨੂੰ ਵੀ ਕਰਨਾ ਦੱਸਾਂਗੇ। ਹੁਣ ਦੇਖੋ ਦਸਤਾਰ ਦੀ ਸ਼ੇਪ ਓਕੇ ਆ। ਫਰੰਟ ਤੋਂ ਦੇਖੋ ਦਸਤਾਰ, ਸਾਰੇ ਲੜ ਪਿੱਛੇ ਤੱਕ ਸਹੀ ਬਣੇ ਨੇ, ਸਾਰੇ ਲੜ ਤੁਹਾਡੇ 3D ਨੇ ਤੇ ਪਿੱਛੇ ਤੱਕ ਵੱਟ ਪਾਏ ਹੋਏ ਆ ਸਾਰੇ ਲੜਾਂ ਦੇ ਨੀਚਲੇ ਪਾਸੇ, ਤੇ ਪਿੱਛੋਂ ਵੀ ਦਸਤਾਰ ਦੀ ਲੁੱਕ ਸਹੀ ਆ, ਦੋਨਾਂ ਸਾਈਡਾਂ ਤੋਂ ਬਰਾਬਰ ਬਾਹਰ ਨੂੰ ਆ। ਤੇ ਹੁਣ ਸੱਜੇ ਪਾਸੇ ਤੁਸੀਂ ਦਸਤਾਰ ਦੇਖ ਸਕਦੇ ਹੋ ਤੇ ਪ੍ਰੋਪਰ ਸ਼ੇਪ ਆਪਣੀ ਦਸਤਾਰ ਦੇ ਉੱਪਰਲੇ ਹਿੱਸੇ ਤੋਂ। ਬਾਕੀ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤੇ ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।